ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ। ਕੱਲ੍ਹ ਜਿਹੜੀ ਪੰਜਾਬ ਪੁਲਿਸ ਹੈ, ਉਹਨੇ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਖਦੇੜ ਦਿੱਤਾ। ਇਹ ਜਿਹੜਾ ਮੋਰਚਾ ਹੈ, ਇਹਨੂੰ 380 ਦੇ ਕਰੀਬ ਦਿਨ ਹੋ ਚੱਲੇ ਸੀਗੇ ਤੇ ਇੱਕ ਪਾਸੇ ਕੇਂਦਰ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰ ਰਹੀ ਸੀ। ਜਦੋਂ ਹੀ ਕਿਸਾਨ ਜਿਹੜੇ ਆ, ਐਸਕੇਐਮ ਗੈਰ ਸਿਆਸੀ ਤੇ ਕਿਸਾਨ ਤੇ ਮਜ਼ਦੂਰ ਸਮਿਤੀ ਜਿਹੜੇ ਆ, ਉਹਨਾਂ ਦੇ ਆਗੂ ਜਦੋਂ ਹੀ ਆਪਣੇ ਮੋਹਾਲੀ ਪਹੁੰਚੇ, ਉਹਨਾਂ ਨੂੰ ਉੱਥੇ ਅਰੈਸਟ ਕਰ ਲਿਆ ਗਿਆ। ਰਾਤ ਦੇ ਸਮੇਂ ਜਿਹੜੇ ਦੋਨੇ ਮੋਰਚੇ ਜਿਹੜੇ ਉਠਾ ਦਿੱਤੇ ਗਏ। ਉੱਥੇ ਕੁਝ ਕਿਸਾਨ ਜਿਹੜੇ ਆ ਅਰੈਸਟ ਹੋਏ। ਖਨੌਰੀ ਤੋਂ ਜਿਹੜੇ ਕਿਸਾਨ ਅਰੈਸਟ ਕੀਤੇ ਗਏ, ਉਹਨਾਂ ਨੂੰ ਉੱਥੇ ਇੱਕ ਪੈਲੇਸ ਦੇ ਵਿੱਚ ਜੇਲ੍ਹ ਬਣਾ ਕੇ ਉੱਥੇ ਰੱਖਿਆ ਗਿਆ। ਜਿਹੜੇ ਪਟਿਆਲੇ ਤੋਂ ਹੋਏ, ਸ਼ੰਭੂ ਬਾਰਡਰ ਤੋਂ, ਉਹਨਾਂ ਨੂੰ ਬਹਾਦਰਗੜ੍ਹ ਲੈ ਗਏ ਆ ਤੇ ਜਿਹੜੇ ਡੱਲੇਵਾਲ ਆ, ਉਹਨੂੰ ਜਲੰਧਰ ਜਿਹੜਾ ਉੱਥੋਂ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ, ਕੁਝ ਨੂੰ ਹੋਰ ਥਾਵਾਂ ਦੇ ਉੱਪਰ ਰੱਖਿਆ ਗਿਆ। ਇਸ ਤਰੀਕੇ ਨਾਲ ਇਹ ਜਿਹੜਾ ਮੋਰਚਾ ਸੀਗਾ, ਇਹ ਬਿਨਾਂ ਕੋਈ ਪ੍ਰਾਪਤੀ ਦੇ, ਮੈਂ ਸਮਝਦਾ ਕੋਈ ਖਾਸ ਪ੍ਰਾਪਤੀ ਤਾਂ ਹੋ ਨਹੀਂ ਸਕੀ, ਇਹ ਤੋਂ ਬਿਨਾਂ ਹੀ ਜਿਹੜਾ ਇਹਨੂੰ ਖਦੇੜ ਦਿੱਤਾ ਗਿਆ। ਤੇ ਇਹਦੇ ਤੋਂ ਬਾਅਦ ਕੀ ਕਿਸਾਨਾਂ ਨੇ, ਇਹ ਦੋਨੇ ਮੋਰਚੇ ਨੇ ਇਹ ਸਮਝ ਲੈਣਗੇ ਵੀ ਅੱਗੇ ਨੂੰ ਬਿਨਾਂ ਏਕਤਾ ਤੋਂ ਕੋਈ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ, ਜਾਂ ਇਹਦੇ ਨਾਲ ਪ੍ਰਾਪਤੀ ਜਿਹੜਾ ਕਿਸਾਨ ਏਕਤਾ ਦਾ ਕੋਈ ਰਾਹ ਪੱਧਰਾ ਹੁੰਦਾ ਲੱਗਦਾ? ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ, ਜਦੋਂ ਕਿ ਐਸਕੇਐਮ ਦੀ ਵੀ ਇਸ ਵੇਲੇ ਮੀਟਿੰਗ ਜਿਹੜੀ ਉਹ ਚੱਲ ਰਹੀ ਹੈ?
ਜੰਮੂ ਸਾਹਿਬ, ਇੱਕ ਤਾਂ ਇਹ ਕਿਹਾ, ਪੜੋਸੀ ਕੋ ਜੋ ਹੁਆ ਤੋ ਆਪਣੇ ਵੀ ਜਾਣ। ਜਦ ਜਿਹੜੇ ਦੂਜੇ ਐਸਕੇਐਮ ਵਾਲੇ ਉਗਰਾਹਾਂ ਗਰੁੱਪ ਦੇ ਉੱਤੇ ਡਾਂਗ ਫੇਰੀ ਸੀ, ਮੀਟਿੰਗ ਚੋਂ ਉੱਠ ਕੇ ਜਾ ਕੇ ਮੁੱਖ ਮੰਤਰੀ ਨੇ ਉਹਨਾਂ ਨੂੰ ਅਰੈਸਟ ਕਰਿਆ ਸੀ, ਤਾਂ ਮੋਰਚੇ ਵਾਲਿਆਂ ਨੂੰ ਸਮਝ ਆ ਜਾਣੀ ਚਾਹੀਦੀ ਸੀ ਵੀ ਸਾਡੇ ਨਾਲ ਵੀ ਹੋ ਸਕਦਾ। ਇਹਨਾਂ ਨੇ ਦੇਖਿਆ ਨਹੀਂ। ਫਿਰ ਇਹਨਾਂ ਦਾ ਹਾਲ ਕੀ ਹੋ ਗਿਆ ਸੀ? ਕਹਿੰਦਾ ਦਰਿਆਵੇ ਕੰਨੇ ਰੁੱਖੜਾ ਕਿਚਰਕ ਬੰਦੇ ਧੀਰ, ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਕਿੰਨਾ ਕੁ ਚਿਰ ਰਹਿਣਾ ਸੀ ਇਹਨਾਂ ਨੇ, ਹੈਂ? ਤੇ ਉਹਦੇ ਵਿੱਚ ਜਿਹੜਾ ਹੈ, ਜਿਹੜਾ ਇਹਨਾਂ ਨੇ ਚਿੱਤ ਚੇਤੇ ਹੀ ਨਹੀਂ ਸੀ, ਉਹ ਇਹਨਾਂ ਨੂੰ ਪੈ ਗਿਆ। ਇਹਨਾਂ ਨੇ ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਤੇ ਡਾਂਗ ਵੀ ਫੇਰਨਗੇ। ਹਾਲਾਂਕਿ ਮਾੜੀ ਮੋਟੀ ਤਾਂ ਹਰਿਆਣਾ ਸਰਕਾਰ ਤਾਂ ਕਰ ਹੀ ਰਹੀ ਸੀ।
ਹਾਂਜੀ ਹਾਂਜੀ।
ਸੋ ਪੰਜਾਬ ਸਰਕਾਰ ਇਹਨਾਂ ਨੂੰ ਐਂ ਕੁੱਟੇਗੀ, ਇਸ ਗੱਲ ਦਾ ਇਹਨਾਂ ਨੂੰ ਕੋਈ ਅਹਿਸਾਸ ਇਹਨਾਂ ਨੇ ਕਦੇ ਕਰਿਆ ਹੀ ਨਹੀਂ। ਹੁਣ ਜਦ ਤੁਸੀਂ ਇਹ ਕਹੋ, ਚਿੰਤੇ ਬਾਜ ਪਏ ਬਾਜ ਪਏ ਤੇ ਸਭ ਦੇ ਕੇਲਾਂ ਸਭ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸਭ ਗਾਲੀ, ਉਹ ਗਾਲੀ ਰੱਬ ਕੀਆਂ। ਉਹ ਗੱਲਾਂ ਇਸ ਸਟੇਟ ਨੇ ਕਰਤੀਆਂ ਜਿਹੜੀਆਂ ਇਹਨਾਂ ਨੇ ਚਿੱਥਵੀਆਂ ਨਹੀਂ ਸੀਆਂ। ਇੱਕ ਪਾਸੇ ਇੱਕ ਸਟੇਟ ਨੇ ਜੋ ਬਹੁਤ ਹੀ ਘਿਨਾਉਣੀ ਹਰਕਤ ਕਰੀ ਹੈ, ਉਹ ਇਹ ਹੈ ਕਿ ਤੁਸੀਂ ਇੱਕ ਮੀਟਿੰਗ ਕਰ ਰਹੇ ਹੋ, ਤੁਹਾਡੇ ਕੇਂਦਰ ਦੇ ਦੋ ਮੰਤਰੀ, ਸੂਬੇ ਦੇ ਮੰਤਰੀ ਵਿੱਚ ਬੈਠ ਕੇ ਗੱਲਬਾਤ ਕਰ ਰਹੇ ਨੇ। ਤੁਸੀਂ ਉਸ ਦਿਨ ਉਹਨਾਂ ਦੇ ਮੋਰਚੇ ਤੇ ਹਮਲਾ ਕਰਦੇ ਹੋ, ਤੁਸੀਂ ਉੱਤੇ ਕਹੋ ਵੀ ਇੱਥੇ ਹਮਲਾ ਕਰਾਂਗੇ। ਤੁਸੀਂ ਗੱਲਬਾਤ ਦਾ ਢਕਾਉਣ 'ਚ ਰਚ ਕੇ, ਵੱਡੀ ਦੁਨੀਆ ਦੇ ਵਿੱਚ ਦੋ ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ ਨੇ, ਦੁਨੀਆ ਦੇ ਵਿੱਚ ਇੱਕੋ ਦੇਸ਼ ਦੇ ਖਿਲਾਫ ਜਿਹੜੇ ਟੈਰਰਿਸਟ ਕਈ ਵਾਰ ਲੜ ਰਹੇ ਹੁੰਦੇ ਨੇ, ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਉਹ ਪੂਰਾ ਲਾਂਘਾ ਦਿੱਤਾ ਜਾਂਦਾ ਗੱਲਬਾਤ ਦੇ ਦੌਰਾਨ ਵੀ ਕੋਈ ਨਹੀਂ, ਤੁਸੀਂ ਜਾਓਗੇ, ਓਨਾ ਚਿਰ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ।
ਸੋ ਇਹ ਜਿਹੜਾ ਤੌਰ ਤਰੀਕਾ ਹੈ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਨਵਾਂ ਤਰੀਕਾ ਅਡਾਪਟ ਕਰਿਆ। ਜਿੱਦੇ ਉਹਦੇ ਇੱਥੇ ਕਿਸਾਨਾਂ ਨਾਲ ਪਹਿਲਾਂ ਨਾਲ ਗੱਲ ਤੋੜੀ, ਉਹਦੇ ਕਿਸਾਨ ਭਵਨ ਚੋਂ ਅਰੈਸਟ ਕਰ ਲਏ, ਇਹ ਹੁਣ ਜਾਂਦੇ ਹੋਏ ਉੱਥੇ ਅਰੈਸਟ ਕਰ ਲਏ। ਇਹ ਤੌਰ ਤਰੀਕਾ ਬਹੁਤੀ ਦੇਰ ਚੱਲਣਾ ਨਹੀਂ। ਇਹ ਭਗਵੰਤ ਮਾਨ ਨੂੰ ਹੰਕਾਰ ਹੋ ਗਿਆ ਵੀ ਮੈਂ ਜੋ ਮਰਜ਼ੀ ਕਰ ਸਕਦਾ। ਇਹ ਰਾਜ ਕੁਛ ਦੇਰ ਚੱਲੇਗਾ। ਜਿਤ ਆਸਨ ਹਮ ਬੈਠੇ ਤੁਮ ਬੈਠੇ ਕੇਤੇ ਬੈਸ ਗਿਆ। ਕਿੰਨੀ ਪਹਿਲਾਂ ਬੈਠ ਕੇ ਗਏ ਨੇ ਇੱਥੇ। ਇਹ ਕੋਈ ਭਗਵੰਤ ਮਾਨ ਇਕੱਲਾ ਆਇਆ? ਇੱਥੇ ਬਥੇਰੇ ਤਕੜੇ, ਭਗਵੰਤ ਮਾਨ ਨਾਲੋਂ 20 ਗੁਣਾ ਤਕੜਾ। ਭਗਵੰਤ ਮਾਨ ਤਾਂ ਉਦੋਂ ਜੰਮਿਆ ਵੀ ਨਹੀਂ ਹੋਣਾ ਜਦ ਇੱਥੇ ਕੈਰੋਂ ਨੇ ਰਾਜ ਕਰਿਆ। ਤੇ ਇਹਨੇ ਦੇਖਿਆ ਨਹੀਂ ਵੀ ਉਹਨੇ ਉਹ ਕਿੰਨਾ ਇਹਦੇ ਨਾਲੋਂ 1000 ਟਾਈਮਸ, ਹਜ਼ਾਰਾਂ ਗੁਣਾ ਬੈਟਰ ਰਾਜ ਕਰਦਾ ਸੀ ਔਰ ਸਖਤ ਸੀ ਇਹਦੇ ਨਾਲੋਂ ਜ਼ਿਆਦਾ, ਤਾਂ ਵੀ ਨਹੀਂ ਸੀ। ਸੋ ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਨੇ ਇਹ ਕਰਿਆ ਹੈ, ਹੁਣ ਇਹਦਾ ਪੁਲਿਸ ਵਾਲਾ ਉਹ ਕਹਿੰਦੇ ਜੀ, ਕਹਿੰਦਾ ਉੱਥੇ ਵੀ ਤੁਸੀਂ 500 ਅਸੀਂ 5000 ਆ। ਕਹਿੰਦੇ ਜੀ ਉਹ ਤਾਂ ਬਹੁਤ ਇਮਾਨਦਾਰ ਹੈ, ਉਹਦੀ ਇਮਾਨਦਾਰੀ ਮੈਂ ਚੱਟਣੀ ਹੈ। ਜਿਹੜਾ ਰੋਹ ਪਾਉਂਦਾ ਵੀ ਤੁਸੀਂ 500 ਅਸੀਂ 5000 ਆ, ਤੁਸੀਂ ਆਰਾਮ ਨਾਲ ਕਹੋ ਦੇਖੋ ਜੀ ਅਸੀਂ ਤੁਹਾਨੂੰ ਹੁਣ ਰਹਿਣ ਤਾਂ ਦੇਣਾ ਨਹੀਂ ਉਰੇ, ਸਾਨੂੰ ਤਾਂ ਹੁਕਮ ਹੈ, ਅਸੀਂ ਹੁਕਮ ਦੇ ਬੰਨੇ ਹੋਏ ਹਾਂ, ਅਸੀਂ ਤੁਹਾਨੂੰ ਲੈ ਕੇ ਤਾਂ ਜਾਵਾਂਗੇ, ਹੁਣ ਤੁਸੀਂ ਆਪੇ ਜਾਣਾ ਹੈ ਕੀ ਕਰਨਾ ਹੈ ਤੁਸੀਂ ਦੇਖਣਾ ਹੈ। ਤੁਸੀਂ ਉਹ 5000 ਤਾਂ ਦਿਖਦਾ ਹੀ ਹੈ, ਜਵਾਕਾਂ ਵਾਲੀ ਗੱਲ ਹੈ ਵੀ ਚੰਗਾ ਤੂੰ ਮੇਰੀ ਗਲੀ ਵਿੱਚ ਦੀ ਲੰਘੀ ਮੈਂ ਤੇਰੇ ਫੱਟੀ ਮਾਰੂੰਗਾ। ਇਹ ਕੋਈ ਪੁਲਿਸ ਨੇ ਵੀ ਕੋਈ ਕਹਿਣ ਨੂੰ ਜੋ ਮਰਜ਼ੀ ਕਹਿ। ਹੁਣ ਇਹ ਜਿਹੜਾ ਪਿਛਲੇ ਦਿਨਾਂ ਤੋਂ ਬੁਲਡੋਜ਼ਰ ਕਲਚਰ ਚਲਾਇਆ ਉਹ ਕੀ ਸੀ? ਐਨੇ ਜੀ ਮੰਦਰ ਚ ਕਰਤਾ ਉਹਦੇ ਗੋਲੀ ਮਾਰ ਦੋ, ਆਹ ਨਸ਼ੇੜੀ ਹੈ ਉਹਦੇ ਗੋਲੀ ਮਾਰ ਦੋ, ਐਨੇ ਆਹ ਕਰਤਾ ਉਹਦੇ ਗੋਲੀ ਮਾਰ ਦੋ। ਇਹ ਸਿਵਲ ਰਾਜ ਹੈ, ਘਾਟਾ ਦੋ। ਮੈਂ ਕਹਿੰਦਾ ਨਸ਼ੇੜੀ ਹੈ, ਸਭ ਕੁਛ ਹੈ, ਤੁਹਾਡਾ ਕਾਨੂੰਨ ਘਰ ਢਾਉਣ ਦੀ ਇਜਾਜ਼ਤ ਨਹੀਂ ਦਿੰਦਾ, ਤੁਹਾਡਾ ਕਾਨੂੰਨ ਉਹ ਘਰ ਤੇ ਕਬਜ਼ਾ ਕਰਨ ਦੀ ਇਜਾਜ਼ਤ ਦਿੰਦਾ। ਕਿਉਂਕਿ ਤੁਸੀਂ ਅਮੈਂਡਮੈਂਟ ਜਿਹੜਾ 1985 ਦਾ NDPS act ਹੈ, ਹਾਲਾਂਕਿ ਉਹਦੇ ਵਿੱਚ ਹੀ ਲਿਖਿਆ ਵੀ ਜਿਹੜੀ ਜਾਇਦਾਦ ਨਸ਼ਿਆਂ ਦੇ ਪੈਸੇ ਨਾਲ ਬਣਾਈ ਹੋਵੇ ਉਹ ਜ਼ਬਤ ਕਰੀ ਜਾ ਸਕਦੀ ਹੈ। ਜ਼ਬਤ ਅੱਜ ਤੱਕ ਇਹਨਾਂ ਦਾ ਚੀਮਾ ਸਾਹਿਬ ਦਾ ਬਿਆਨ ਹੈ ਵੀ 480 ਕਰੋੜ ਦੀ ਹੋਈ ਹੈ। ਉਹ ਵਿੱਚ ਪਿਛਲੀਆਂ ਸਰਕਾਰਾਂ ਨੇ ਵੀ ਕਰੀ ਹੈ, ਕਿਉਂਕਿ ਉਹ ਕਾਨੂੰਨ ਤਾਂ ਅਮਰਿੰਦਰ ਸਿੰਘ ਦੀ ਸਰਕਾਰ ਨੇ ਬਣਾਇਆ ਸੀ, ਉਦੋਂ ਪਹਿਲਾਂ ਵੀ NDPS act ਉਹਦੇ 'ਚ ਹੈਗੀ ਸੀ ਇਹ ਪ੍ਰੋਵੀਜ਼ਨ। ਹੁਣ ਸਵਾਲ ਇਹ ਹੈ ਕਿ ਤੁਹਾਨੂੰ ਢਾਉਣ ਦਾ ਕਿੱਥੋਂ ਅਧਿਕਾਰ ਮਿਲਿਆ? ਤੁਸੀਂ ਬੁਲਡੋਜ਼ਰ ਨਾਲ ਢਾਉਂਦੇ ਰਹੇ ਹੋ ਔਰ ਲੋਕਾਂ ਨੂੰ ਐਂ ਦਿਖਾ ਕੇ ਵੀ ਅਸੀਂ ਤੈਅ ਕਰਦੇ ਹਾਂ। ਇਹ ਦਿਖਾਵਾ ਕਰਨ ਦਾ ਮਤਲਬ ਹੁੰਦਾ ਹੈ ਵੀ ਸਟੇਟ ਆਪਦਾ ਜਿਹਨੂੰ ਕਹਾਂਗੇ ਐ ਨੰਗਾ ਨਾਚ ਨੱਚ ਰਹੀ ਹੈ ਵੀ ਆਜੋ ਫਿਰ ਹੁਣ ਐਂ ਕਰਾਂਗੇ। ਸਟੇਟ ਨੂੰ, ਡੈਮੋਕ੍ਰੈਟਿਕ ਸਟੇਟ ਨੂੰ ਬਿਲਕੁਲ ਹੀ ਹੱਕ ਨਹੀਂ ਹੈ। ਉਹਨੂੰ ਇਹ ਕਿਉਂ ਇਹ ਮੌਕਾ ਮਿਲਿਆ? ਕਿਉਂਕਿ ਜਿਹੜੀ ਜਮਹੂਰੀਅਤ ਪਸੰਦ, ਜਿਹੜੇ ਆਪਦੇ ਆਪ ਨੂੰ ਵੱਡੇ ਜਮਹੂਰੀਅਤ ਪਸੰਦ ਕਹਿੰਦੇ ਨੇ, ਉਹਨਾਂ ਨੇ ਆਪਦੇ ਮੂੰਹਾਂ ਨੂੰ ਤਾਲੇ ਲਾ ਲਏ, ਉਹ ਬੋਲਣ ਨੂੰ ਤਿਆਰ ਨਹੀਂ। ਮਤਲਬ ਮੈਂ ਕਹਿੰਦਾ ਜੁਰਮ, ਉਹ ਨਸ਼ੇੜੀ ਨੇ, ਉਹ ਕਾਤਲ ਨੇ, ਉਹ ਕੁਝ ਵੀ ਕਰਦੇ ਨੇ, ਕਾਨੂੰਨ ਕਾਹਦੇ ਵਾਸਤੇ ਹੈ?
ਇਹਨਾਂ ਦੇ ਇੱਕ ਹੀ ਜਿਹੜਾ ਮੈਂਬਰ ਰਾਜ ਸਭਾ ਕ੍ਰਿਕਟਰ ਹਰਭਜਨ ਸਿੰਘ ਬੋਲਿਆ ਵੀ ਇਹ ਜਿਹੜੇ ਘਰ ਤੋੜਨੇ ਗਲਤ ਹੈ, ਨਹੀਂ ਤੋੜਨੇ ਚਾਹੀਦੇ।
ਹਾਂਜੀ, ਤੁਹਾਡਾ ਸਵਾਲ।
ਆਪ ਵਾਲੇ ਤਾਂ ਸਾਰੇ ਉਰੇ ਗੁਣਗਾਨ ਕਰ ਰਹੇ ਨੇ।
ਹਾਂਜੀ, ਤੇ ਨਹੀਂ
ਉਹ ਵੀ ਤਾਂ ਆਪ ਵਾਲਿਆਂ ਦਾ ਹੀ ਹੈ, ਆਪ ਵਾਲੇ ਉਰੇ ਗੁਣਗਾਨ ਕਰ, ਬਾਬਾ ਸੀਚੇਵਾਲ ਹੈ, ਉਹ ਕਿਉਂ ਨਹੀਂ ਬੋਲਿਆ?
ਨਾ, ਨਹੀਂ ਬੋਲਿਆ।
ਇਹਨਾਂ ਦੇ ਲੋਕ ਸਭਾ ਦੇ ਐਮਪੀ ਕਿਉਂ ਨਹੀਂ ਬੋਲੇ? ਅੱਛਾ, ਫਿਰ ਉੱਥੇ ਕੀ ਬੋਲਣਾ? ਬੋਲਣਾ ਤਾਂ ਉਰੇ ਸੀ, ਇਹਨਾਂ ਨੂੰ ਕਹਿਣਾ ਸੀ ਵੀ ਭਾਈ ਇਹ ਗਲਤ ਹੈ ਤੁਹਾਡਾ। ਜਦ ਬੰਦੇ ਟਿਕਟਾਂ ਦੇ ਭੁੱਖੇ ਹੋ ਗਏ ਵੀ ਆਪਾਂ ਨੂੰ ਟਿਕਟ ਮਿਲ ਗਿਆ ਯਾਰ ਆਪਾਂ ਨੂੰ ਕੀ। ਤੁਸੀਂ ਮੈਨੂੰ ਕੋਈ ਬੰਦਾ ਦੱਸੇ ਵੀ ਇੱਕ ਬੰਦਾ ਮੇਰੇ ਕੋਲ ਹਸਪਤਾਲ ਚ ਆ ਗਿਆ, ਉਹਨੂੰ ਉੱਥੇ ਖਰੂਦ ਕਰਤਾ, ਮੈਨੂੰ ਉਹਨੂੰ ਮਾਰਨ ਦਾ ਅਧਿਕਾਰ ਮਿਲ ਗਿਆ, ਉਹਨੂੰ ਫੜ ਕੇ ਥੀਏਟਰ ਚ ਲਿਜਾ ਕੇ ਜ਼ਹਿਰ ਦਾ ਟੀਕਾ ਲਾਉਣ ਦਾ ਅਧਿਕਾਰ ਮਿਲ ਗਿਆ। ਮਤਲਬ ਤੁਸੀਂ ਕੀ ਕਰਦੇ ਹੋ? ਤੁਸੀਂ ਸਭਿਅ ਸੁਸਾਇਟੀ ਚ ਰਹਿ ਰਹੇ ਹੋ ਕਿ ਜੰਗਲੀ ਸੁਸਾਇਟੀ ਚ ਰਹਿ ਰਹੇ ਹੋ? ਹੱਦ ਹੈ। ਕੋਈ ਨਾ ਕੋਈ ਤਾਂ ਨਿਯਮ ਬਣਾਓ ਨਾ। ਸਟੇਟ ਨੂੰ ਕਿਉਂ ਕਿਹਾ ਗਿਆ ਵੀ ਜਿੰਨੇ ਮਰਜ਼ੀ ਦੋਸ਼ੀ ਛੁੱਟ ਜਾਣ ਪਰ ਦੋਸ਼ੀ ਨੂੰ ਸਜ਼ਾ ਨਾ ਮਿਲੇ? ਉਹ ਇਸ ਕਰਕੇ ਕਿਹਾ ਹੈ ਕਿ ਸਟੇਟ ਕੋਲ ਪਾਵਰ ਹੁੰਦੀ ਹੈ, ਪੂਰੀ ਫੌਜ, ਜੇਲ੍ਹਾਂ, ਪੁਲਿਸ, CRP, ਸਾਰਾ ਕੁਝ ਉਹਦੇ ਹੱਥ 'ਚ ਹੈ, ਪ੍ਰਸ਼ਾਸਨ, ਉਹ ਜੋ ਮਰਜ਼ੀ ਕਰ ਸਕਦੀ ਹੈ, ਪਰ ਕਰਦੇ ਤਾਂ ਵਿਅਕਤੀ ਦੇ ਰਾਹੀਂ ਨੇ। ਕਿਤੇ ਵਿਅਕਤੀ ਇੰਨਾ ਹੰਕਾਰੀ, ਇੰਨਾ ਹਰਨਾਕਸ਼ ਨਾ ਬਣ ਜੇ ਕਿ ਉਹ ਬੰਦਿਆਂ ਨੂੰ ਮਾਰਨ ਲੱਗਦਾ, ਆਪਦੇ ਪੁੱਤ ਨੂੰ ਹੀ ਮਾਰਨ ਲੱਗ ਜੇ। ਇਸ ਕਰਕੇ ਉਹ ਕਹਿੰਦੇ ਦੋਸ਼ੀ ਛੁੱਟ ਜੇ ਛੁੱਟ ਜੇ, ਤੁਸੀਂ ਗਲਤ ਨਹੀਂ ਕਰਨਾ, ਤਾਂ ਕਿ ਸਟੇਟ ਮਿਸਯੂਜ਼ ਨਾ ਕਰੇ। ਇਹ ਕਹਿੰਦੇ ਕਾਨੂੰਨ ਦਾ ਕੋਈ ਮਤਲਬ ਹੀ ਨਹੀਂ, ਮਾਰ ਦੋ ਡਾਂਗ, ਮਾਰ ਦੋ ਗੋਲੀ। ਇਹ ਅੱਜ ਪੁਲਿਸ ਜਵਾਬ ਦੇਵੇ। ਹਾਂਜੀ ਬੋਲੋ,
ਇਹਨਾਂ ਦੇ ਸਾਰੇ ਮੰਤਰੀ ਕਹਿ ਰਹੇ ਵੀ ਅਸੀਂ ਕਿਸਾਨਾਂ ਦੇ ਬਹੁਤ ਹਮਾਇਤੀ, ਕਿਸਾਨਾਂ ਦੇ ਨਾਲ ਹੈ, ਪਰ ਰਸਤਾ ਰੋਕਣਾ ਜਿਹੜਾ ਨਾ ਉਹ ਠੀਕ ਨਹੀਂ।
ਰਸਤਾ ਕਿਹਨੇ ਰੋਕਿਆ ਹੋਇਆ ਸੀ?
ਇਹੀ ਤਾਂ ਉਹ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਸੀ।
ਰਸਤਾ ਕਿਹਨੇ ਰੋਕਿਆ ਹੋਇਆ ਸੀ? ਗੱਲ ਕਰੋ ਵੀ ਜਿਹੜੇ ਕਿਸਾਨ ਉੱਥੇ ਹਾਂਜੀ, ਜੇ ਮੈਂ ਇਹੀ ਕਹਿਣਾ, ਜਿਹੜੇ ਕਿਸਾਨ ਉੱਥੇ ਬੈਠੇ ਸੀ ਉਹਨਾਂ ਦੀ ਕੀ ਗਲਤੀ ਸੀ?
ਉਹ ਤਾਂ ਹਰਿਆਣਾ ਸਰਕਾਰ ਨੇ ਰੋਕਿਆ ਸੀ।
ਉਹਨਾਂ ਨੇ ਲੋਕਾਂ ਨੂੰ ਇਹ ਸਮਝਾਉਣ ਦੀ ਬਜਾਏ ਆਲੇ ਦੁਆਲੇ ਪਿੰਡਾਂ ਨੂੰ ਔਖੇ ਸੀ ਲੋਕ ਵੀ ਭਾਈ ਇਹ ਰਸਤਾ ਤਾਂ ਸਰਕਾਰ ਰੋਕ ਰਹੀ ਹੈ, ਪ੍ਰਚਾਰ ਹੀ ਨਹੀਂ ਕਰਿਆ। ਉਹ ਬਲਕਿ ਉਹਨਾਂ ਨਾਲ ਲੜਾਈ ਕਰਨ ਲੱਗੇ ਵੀ ਲੈ ਫਿਰ ਕੀ ਹੋ ਗਿਆ ਜੇ ਤੁਹਾਨੂੰ ਲੰਘਣਾ ਔਖਾ ਹੋ ਗਿਆ। ਕਿਸਾਨਾਂ ਨੇ ਆਪਦੇ ਕੈਡਰ ਨੂੰ ਸਿਖਾਇਆ ਨਹੀਂ ਹੈ। ਦੋ ਕੰਮ ਕਰੇ ਨੇ ਇਹਨਾਂ ਨੇ ਮੋਰਚੇ ਵਾਲਿਆਂ ਨੇ, ਤਿੰਨ। ਇੱਕ, ਆਪਦੇ ਕੈਡਰ ਨੂੰ ਸਿਖਾਇਆ ਵੀ ਲੋਕਾਂ ਨਾਲ ਨਹੀਂ ਆਪਾਂ ਵਿਗਾੜਨੀ, ਲੋਕਾਂ ਨੂੰ ਬਲਕਿ ਜਾ ਜਾ ਕੇ ਆਲੇ ਦੁਆਲੇ ਪਿੰਡਾਂ 'ਚ, ਉਹ ਘਨੌਰ ਦੇ ਪਿੰਡਾਂ 'ਚ ਕਹਿ ਲਓ, ਫਿਰ ਆਪਣੇ ਡੇਰਾਬੱਸੀ ਦੇ ਪਿੰਡਾਂ 'ਚ ਕਹਿ ਲਓ, ਫਿਰ ਇਸ ਤੋਂ ਅੱਗੇ ਲਾਲੜੂ ਦੇ ਪਿੰਡਾਂ 'ਚ ਕਹਿ ਲਓ, ਉੱਧਰੋਂ ਤੁਸੀਂ ਨਿਆੜ, ਪਾਤੜਾਂ, ਘੱਗਾ, ਇਹਨਾਂ ਦੇ ਵਿੱਚ ਜਾ ਕੇ, ਪਿੰਡਾਂ 'ਚ ਜਾ ਕੇ ਤੁਸੀਂ ਮੂਨਕ ਇਹ ਦੇਖੋ ਜੀ ਅਸੀਂ ਬਿਲਕੁਲ ਨਹੀਂ ਕਿਸੇ ਦਾ ਰੋਕ ਰਹੇ, ਇਹ ਤਾਂ ਸਰਕਾਰ ਜਾਣ ਕੇ ਰੋਕ ਰਹੀ ਹੈ ਹਰਿਆਣੇ ਦੀ। ਇਹ ਤਾਂ ਉਹਨਾਂ ਨੇ ਗੱਲ ਹੀ ਨਹੀਂ ਕਰੀ, ਕਹਿੰਦੇ ਲੋਕਾਂ ਦਾ ਸਾਡਾ ਕੀ ਤਾਲੁਕ ਹੈ, ਇਹ ਕੌਣ ਨੇ? ਜੇ ਕਿਸੇ ਨੇ ਉੱਥੇ ਇਤਰਾਜ਼ ਕਰਿਆ, ਮੈਂ ਕਹਿੰਦਾ ਨਜਾਇਜ਼ ਇਤਰਾਜ਼ ਹੋ ਸਕਦਾ, ਉਹਦੇ ਗਲ ਪੈਂਦੇ ਨੇ ਇਹ। ਮੈਂ ਆਪ ਦੇਖੇ ਨੇ ਉਹ ਵੀਡੀਓ। ਇੱਕ ਤਾਂ ਇਹਨਾਂ ਨੇ ਇਹ ਨਹੀਂ ਕਰਿਆ, ਇਹਨਾਂ ਨੇ ਨਾ ਆਪਦੇ ਕੈਡਰ ਨੂੰ ਸਮਝਾਇਆ ਨਾ ਉੱਥੇ ਸਮਝਾਇਆ। ਇਹ ਪਹਿਲਾ ਸਵਾਲ ਇਹਨਾਂ ਦਾ। ਦੂਜਾ ਸਵਾਲ ਏਕਤਾ, ਜਦ ਡਾਂਗ ਵੀ ਪੈਂਦੀ ਸੀ ਤਾਂ ਵੀ ਏਕਤਾ ਦੀ ਗੱਲ ਨਹੀਂ ਕਰੀ।
ਜਿੰਨਾ ਪ੍ਰੋਟੈਸਟ ਕਰਨਾ ਸੀ, ਜ਼ਿਆਦਾ ਦੂਜੀਆਂ ਜਥੇਬੰਦੀਆਂ ਤੇ ਹਮਲਾ ਕਰੇ ਸੀ, ਉਦੋਂ ਜਿੱਡਾ ਵੱਡਾ ਪ੍ਰੋਟੈਸਟ ਇਹ ਮੋਰਚੇ 'ਚ ਬੈਠੇ ਕਰ ਸਕਦੇ ਸੀ, ਉਹ ਨਹੀਂ ਕਰਿਆ। ਸੋ ਜਿਹੜੇ ਇਹ ਜਦ ਤੁਸੀਂ ਆਪਸ ਵਿੱਚ ਇੱਕ ਦੂਜੇ ਨਾਲ ਡਾਂਗੋ ਸੋਟੀ ਹੋ ਰਹੇ ਹੋ, ਫਿਰ ਸਰਕਾਰ ਨੂੰ ਤਾਂ ਮੌਕਾ ਮਿਲਦਾ ਹੀ ਹੈ।
ਹਾਂਜੀ।
ਜਦ ਤੁਸੀਂ ਇਹ ਐਲਾਨੀਆ ਕਹਿੰਦੇ ਹੋ ਵੀ ਸਾਡੀ ਤਾਂ ਉਹਨਾਂ ਨਾਲ ਬਣਦੀ ਨਹੀਂ, ਬਾਹਰ ਜਾ ਕੇ ਅਗਲੇ ਨੂੰ ਪਤਾ ਵੀ ਇਹ ਹੁਣ ਉਹ ਮੱਛੀ ਸਮੁੰਦਰ ਦਾ ਕਿਨਾਰਾ ਚੱਟ ਕੇ ਮੁੜੀ ਆ। ਉਹ ਵੀ ਜਿਹੜੀ ਪੰਨੂ ਪੰਧੇਰ ਦੀ ਜਥੇਬੰਦੀ ਆ, ਉਹ ਤਾਂ ਬਾਰ-ਬਾਰ ਕਹਿੰਦੇ ਰਹੀ ਵੀ ਅਸੀਂ ਸਮਝੌਤਾ ਇਹਨਾਂ ਨਾਲ ਆਉਣ ਨੂੰ ਤਿਆਰ ਹਾਂ, ਤੇ ਪਹਿਲਾਂ ਤਾਂ ਉਹ ਵੀ ਨਾ ਕਰਦੇ ਸੀ। ਪੰਧੇਰ ਸਾਹਿਬ ਦੇ ਬਿਆਨ ਦੇਖ ਲਓ ਤੁਸੀਂ, ਸੁਣ ਲਓ ਕਿੰਨੇ ਨੇ, ਜੇ ਉਹਨਾਂ ਨੇ ਆਉਣਾ ਆ ਜਾਣ, ਜਦ ਪੱਤਰਕਾਰ ਪੁੱਛਦੇ ਸੀ, ਕਿਉਂਕਿ ਪਹਿਲਾਂ ਚੜ੍ਹਤ ਸੀ ਸੀਗੇ। ਹੁਣ ਡੱਲੇਵਾਲ ਸਾਹਿਬ ਨੇ ਤਾਂ ਹੁਣ ਆਖਰੀ ਬਿਆਨ ਮੈਨੂੰ ਉਹਨਾਂ ਦਾ ਪਤਾ ਲੱਗਿਆ ਜਦ ਉਹਨਾਂ ਆਖਿਆ ਹਾਂ ਸਾਰੇ ਇਕੱਠੇ ਹੋਈਏ। ਉਦੋਂ ਪਹਿਲਾਂ ਇੱਕ ਦਿਨ ਵੀ ਉਹਨਾਂ ਨੇ ਨਹੀਂ ਕਿਹਾ ਵੀ ਹਾਂ ਇਕੱਠੇ ਹੋਈਏ।
ਠੀਕ ਹੈ।
ਫਿਰ ਡੱਲੇਵਾਲ ਸਾਹਿਬ ਨੇ ਵਰਤ ਰੱਖਿਆ ਹੋਇਆ ਸੀ। ਮੈਨੂੰ ਡਾਕਟਰੀ ਕੋਈ ਨਹੀਂ ਦੱਸਦੀ ਇਹੀ ਜੀ, ਮੇਰੀ ਤਾਂ ਗਿਆਨ ਜ਼ੀਰੋ ਹੋ ਗਿਆ ਇਸ 'ਚ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ 101 ਦਿਨ ਬੰਦਾ ਵਰਤ ਕਿਵੇਂ ਰੱਖ ਸਕਦਾ। ਉਹਦਾ ਸਰੀਰ 'ਚ ਫਿਰ ਉਹ ਊਰਜਾ ਆ ਕਿੱਥੋਂ ਰਹੀ ਹੈ, ਉਹ ਕਿਹੜੀ ਊਰਜਾ ਹੈ ਉਹਦੇ ਸਰੀਰ ਦਾ, ਉਹਦੇ 'ਚ ਉਹਦੀ ਜਿਹੜਾ ਸਾਰਾ ਸਰੀਰ ਦੇ ਅੰਦਰ ਆਪਾਂ ਕਹਿੰਦੇ ਹਾਂ ਰਸਾਇਣਿਕ ਕਿਰਿਆਵਾਂ ਨੇ, ਉਹ ਕਿਵੇਂ ਹੋ ਰਹੀਆਂ ਨੇ, ਇਹ ਮੈਨੂੰ ਤਾਂ ਕਦੇ ਸਮਝ ਨਹੀਂ ਆਈ। ਕਿਉਂਕਿ ਅਸੀਂ ਡਾਕਟਰੀ 'ਚ ਕਿੰਨੇ ਆਪਰੇਸ਼ਨ ਕਰਦੇ ਹਾਂ, ਜਿਨ੍ਹਾਂ ਦੇ ਸਾਨੂੰ ਖੁਰਾਕ ਦੀ ਨਾਲੀ ਕੱਟਣੀ ਪੈਂਦੀ ਹੈ, ਉਹਨੂੰ ਅਸੀਂ TPN ਕਹਿੰਦੇ ਹਾਂ, ਟੋਟਲ ਪੈਰੈਂਟਰਲ ਨਿਊਟ੍ਰੀਸ਼ਨ। ਉਹ ਬਹੁਤ ਔਖਾ ਹੁੰਦਾ ਦੇਣਾ, ਦਿੰਦੇ ਹਾਂ ਅਸੀਂ, ਥੋੜ੍ਹੀ ਦੇਰ ਬਚਾਉਂਦੇ ਹਾਂ, ਫਿਰ ਨਾਲੀ ਤਿਆਰ ਕਰਦੇ ਹਾਂ। ਬਹੁਤ ਸਾਡੇ ਕੋਲ ਤਾਂ ਰੋਜ਼ ਇਹੀ ਕੰਮ ਆਉਂਦਾ ਵੀ ਜਮੇ ਨਹੀਂ ਉਲਟੀ ਪੇਟ ਦਾ ਆਪਰੇਸ਼ਨ ਕਰਿਆ ਹੋਇਆ, ਮਹੀਨਾ ਮਹੀਨਾ 15-15 ਦਿਨ ਉਹਨੂੰ ਕੁਛ ਨਹੀਂ ਦੇ ਸਕਦੇ ਮੂੰਹ ਰਾਹੀਂ। ਪਰ 101 ਦਿਨ ਤਾਂ ਮੈਂ ਕਦੀ ਨਹੀਂ ਦੇਖਿਆ। ਹਾਂ, ਮੂੰਹ ਨੱਕ 'ਚ ਨਾਲੀ ਪਾ ਕੇ ਦਿੰਦੇ ਰਹਿੰਦੇ ਆ, ਉਹ ਹਜਮ ਹੁੰਦਾ ਰਹਿੰਦਾ, ਬੰਦੇ ਬੇਹੋਸ਼ ਪਏ ਰਹਿੰਦੇ ਨੇ ਬਹੁਤ ਦੇਰ। ਸੋ ਇਸ ਕਰਕੇ ਇੱਕ ਤਾਂ ਇਹ ਵਰਤ ਵਾਲਾ ਸਵਾਲ ਸੀ ਜਿਹੜਾ, ਇਹਦੇ ਉੱਤੇ ਲੋਕਾਂ ਨੂੰ, ਲੋਕ ਕੋਈ ਬੋਲਣ ਕੋਈ ਨਾ ਬੋਲਣ। ਕਈਆਂ ਨੇ ਤਾਂ ਅੱਜ ਮੈਨੂੰ ਕੋਈ ਕਹਿੰਦਾ ਜੀ ਉਹ ਤਾਂ ਦੇਗ ਬੜੀ ਵੱਡੀ ਛਕਦੇ ਸੀ। ਮੈਂ ਯਾਰ ਹੁਣ ਆਪਾਂ ਨੇ ਦੇਖਿਆ ਵੀ ਦੇਗ ਛਕਦੇ ਸੀ, ਆਪਾਂ ਨੂੰ ਨਹੀਂ ਪਤਾ ਕੀ ਕਰਦੇ ਸੀ ਕੀ ਨਹੀਂ ਕਰਦੇ ਸੀ, ਪਰ ਇੱਕ ਗੱਲ ਪੱਕੀ ਹੈ ਵੀ 101 ਦਿਨ ਦੇ ਉੱਤੇ ਉਹਨਾਂ ਨੂੰ ਐਕਸਪਲੇਨ ਕਰਨਾ ਚਾਹੀਦਾ ਸੀ, ਉਹ ਨਹੀਂ ਕਰਿਆ।
ਹੂੰ।
ਦੇਖੋ ਗੱਲ ਇਹ ਹੈ ਜੰਮੂ ਸਾਹਿਬ, ਸਾਡੀਆਂ ਸਰਕਾਰਾਂ ਵੀ ਸਾਡੇ ਐਜੀਟੇਟਰ ਵੀ ਇਸ ਗੱਲ ਨੂੰ ਭੁੱਲ ਗਏ ਕਿ ਤੁਹਾਡੀ ਸਾਰੀ ਤਾਕਤ ਦੇ ਨਾਲ ਨਾਲ ਇੱਕ ਨੈਤਿਕਤਾ ਬਹੁਤ ਜ਼ਰੂਰੀ ਹੁੰਦੀ ਹੈ। ਜਿਹੜਾ ਰਾਜ ਵੀ ਕਰਦੀ ਹੈ ਕੋਈ ਵੀ ਅਥਾਰਟੀ, ਜੇ ਉਹਦਾ ਨੈਤਿਕ ਹੱਕ ਖਤਮ ਹੋ ਗਿਆ, ਆਹ ਬਾਦਲਾਂ ਦਾ, ਸੁਖਬੀਰ ਬਾਦਲ ਦਾ ਜਥੇਬੰਦੀ ਤੇ ਪੂਰਾ ਕਬਜ਼ਾ,
ਹਾਂਜੀ।
ਨੈਤਿਕਤਾ ਕਿੱਥੇ ਖੜ ਗਈ? ਲੋਕਾਂ ਦੇ ਨਜ਼ਰ ਹੋ ਗਈ ਵੀ ਨਹੀਂ ਯਾਰ ਇਹ ਤਾਂ ਗੜਬੜ ਕਰਦੇ ਨੇ, ਕਰਦੇ ਨੇ ਨਹੀਂ ਕਰਦੇ ਵੱਖਰੀ ਗੱਲ ਹੈ। ਸਵਾਲ ਇਹ ਹੈ ਜਦ ਤੁਹਾਡੀ ਨੈਤਿਕਤਾ ਤੇ ਸਵਾਲ ਹੋ ਜਾਂਦੇ ਨੇ ਨਾ, ਉਹ ਕੋਈ ਤੁਹਾਨੂੰ ਕਹੇ ਨਾ ਕਹੇ। ਆ ਹੁਣ ਚੋਣ ਕਮਿਸ਼ਨ ਤੇ ਇੰਨੇ ਸਵਾਲ ਕਿਵੇਂ ਹੋਣ ਲੱਗੇ? ਪਹਿਲਾਂ ਤਾਂ ਕਦੇ ਹੁੰਦੇ ਨਹੀਂ ਸੀ। ਸੁਪਰੀਮ ਕੋਰਟ ਤੇ ਕਿਉਂ ਹੋਣ ਲੱਗੇ? ਕਿਉਂਕਿ ਉਹ ਆਪਦੇ ਉਹ ਕਰਤੱਵ ਨੂੰ ਛੱਡ ਗਏ। ਜਦ ਤੁਸੀਂ ਜਿਹੜੇ ਕੰਮ ਵਾਸਤੇ ਲਾਏ ਹੋਏ ਹੋ, ਜਿੰਨਾ ਚਿਰ ਤੁਸੀਂ ਉਹ ਕੰਮ ਕਰਦੇ ਹੋ ਤਾਂ ਲੋਕ ਤੁਹਾਡੀਆਂ ਗਲਤੀਆਂ ਵੀ ਮਾਫ ਕਰਦੇ ਨੇ। ਤੁਹਾਡੇ ਵੱਲੋਂ ਜਾਣ ਕੇ ਕਰੇ ਹੋਏ ਕੰਮ ਨੂੰ ਵੀ ਕਈ ਵਾਰੀ ਮੰਨ ਲੈਂਦੇ ਨਹੀਂ ਯਾਰ ਸੁਭਾਅ ਕੇ ਹੋਗਾ ਹਨਾ, ਬੰਦੇ ਨਹੀਂ ਇਹੋ ਜਿਹੇ, ਇਹ ਨਹੀਂ ਐਂ ਕਰ ਸਕਦੇ। ਜਦ ਤੁਸੀਂ ਸ਼ਰੇਆਮ ਹੀ ਕਰਨ ਲੱਗ ਜਾਓ, ਜਦ ਕਾਬੇ ਚੋਂ ਕੁਫਰ ਨਿਕਲਣ ਲੱਗ ਜੇ, ਫਿਰ ਲੋਕਾਂ ਦਾ ਵਿਸ਼ਵਾਸ ਤਾਂ ਟੁੱਟੇਗਾ ਹੀ। ਸੋ ਇਹ ਇੱਕ ਗੱਲ ਵੱਡੀ ਸੀ ਕਿ ਨਾ ਤਾਂ ਇਹ ਦੱਸ ਸਕੇ ਵੀ 101 ਦਿਨ ਬੰਦਾ ਜਿਉਂਦਾ ਕਿਵੇਂ ਰਹਿੰਦਾ ਹੈ, ਨਾ ਇਹ ਦੱਸ ਸਕੇ ਕਿ ਜੀ ਮਰਨ ਵਰਤ ਤੇ ਭੁੱਖ ਹੜਤਾਲ 'ਚ ਕੀ ਫਰਕ ਹੈ। ਕਿਉਂਕਿ ਉਹਨਾਂ ਨੇ ਕਿਹਾ ਜੀ ਹੁਣ ਅਸੀਂ ਭੁੱਖ ਹੜਤਾਲ ਕਰਤੀ, ਫਿਰ ਭੁੱਖ ਹੜਤਾਲ ਕੀ ਹੈ? ਵੀ ਭੁੱਖ ਹੜਤਾਲ ਫਿਰ ਤੁਸੀਂ ਸ਼ਾਮ ਨੂੰ ਰੋਟੀ ਖਾਂਦੇ ਰੋਜ਼, ਕਹਿ ਦਿਓ ਫਿਰ ਵੀ ਅਸੀਂ ਦਿਨ ਨੂੰ ਭੁੱਖ ਹੜਤਾਲ ਹੁੰਦੀ, ਰਾਤ ਨੂੰ ਰੋਟੀ ਖਾਂਦੇ ਹਾਂ ਜਾਂ 24 ਘੰਟੇ ਬਾਅਦ ਖਾਂਦੇ ਹਾਂ। ਭੁੱਖ ਹੜਤਾਲ ਕੀ ਹੈ? ਕੀ ਤੁਸੀਂ ਫਰੂਟ ਖਾ ਕੇ ਗੁਜ਼ਾਰਾ ਕਰਦੇ ਹੋ? ਕੀ ਤੁਸੀਂ ਕੋਈ ਹੋਰ ਚੀਜ਼ ਖਾਂਦੇ ਹੋ? ਕੀ ਤੁਸੀਂ ਦੁੱਧ ਪੀ ਕੇ ਗੁਜ਼ਾਰਾ ਕਰਦੇ ਹੋ? ਐਂ ਤਾਂ ਹੁਣ ਮੈਨੂੰ ਇੱਕ ਵਾਰੀ 1968 ਦੀ ਗੱਲ ਹੈ, ਮੈਨੂੰ ਇੱਕ ਜਿਨ੍ਹਾਂ ਦੇ ਮੈਂ ਕਮਰਾ ਲੈ ਕੇ ਕਿਰਾਏ 'ਚ ਰਹਿੰਦਾ ਸੀ, ਉਹ ਗੁਰਸਿੱਖ ਸੀਗੇ। ਮੈਨੂੰ ਕਹਿੰਦੇ ਜੀ ਉਹ ਇੱਕ, ਮੈਂ ਨਾਮ ਨਹੀਂ ਲਵਾਂਗਾ, ਉਹ ਕੀਰਤਨ ਹੋਣਾ ਹੈ ਤੇ ਆਓ ਆਪਾਂ ਕਥਾ ਸੁਣਨ ਚੱਲੀਏ ਅਮਰ ਆਸ਼ਰਮ 'ਚ। ਉਹ ਮੈਂ ਛੱਡੋ ਜੀ, ਮੈਂ ਨਹੀਂ ਜਾਂਦਾ ਇਹ, ਮੈਂ ਤਾਂ ਇਹ ਨਾ ਦੇ ਕੋਈ ਮੈਨੂੰ ਉਹ ਨਹੀਂ ਹੈ। ਨਹੀਂ ਨਹੀਂ ਨਹੀਂ, ਕਹਿੰਦੇ ਬਹੁਤ ਅੱਛਾ। ਮੈਂ ਗਿਆ ਜੀ ਉੱਥੇ, ਉਹ ਜੀ ਉਤਰ ਰਹੇ ਨੇ ਸੰਤ ਐ ਗੱਡੀ ਚੋਂ, ਵਧੀਆ ਗੱਡੀ ਹੈ ਉਹਨਾਂ ਦੇ, ਐ ਇੱਕ ਉਹ ਚਿੱਟਾ ਜਿਹਾ ਕੱਪੜਾ ਵਿਛਾਈ ਜਾ ਰਹੇ ਨੇ, ਉਹ ਕੱਪੜੇ ਦੇ ਉੱਤੇ ਤੁਰਦੇ ਨੇ, ਪਿੱਛੋਂ ਇਕੱਠਾ ਕਰ ਰਹੇ, ਉਹ ਓਨਾ ਹੀ ਵਿਛਾਉਂਦੇ ਨੇ ਜਿੰਨੇ ਚ ਉਹਦੇ ਪੈਰ ਜਾ ਰਹੇ, ਬਾਕੀ ਸਭ ਸੇਵਕ ਪਿੱਛੇ ਵੀ ਕੋਡੇ ਉਹ ਇਕੱਠਾ ਕਰ ਰਹੇ ਨੇ, ਅਗਲੇ ਵਿਛਾਈ ਜਾ ਰਹੇ ਨੇ। ਉਹ ਬਹਿ ਗਏ ਸਟੇਜ ਤੇ, ਚਿੱਟੇ ਕੱਪੜੇ, ਦੁੱਧ ਧੋਤੇ ਐਨ ਪੂਰਾ A1। ਮੈਨੂੰ ਕਹਿੰਦੇ ਜਿਹੜੇ ਨਾਲ ਸੀਗੇ, ਕਹਿੰਦੇ ਇਹ ਨਾ ਅੰਨ ਨਹੀਂ ਖਾਂਦੇ। ਮੈਂ ਜੀ ਫਿਰ ਅੰਨ ਨਹੀਂ ਖਾਂਦੇ ਤਾਂ ਕੀ ਖਾਂਦੇ ਨੇ? ਕਹਿੰਦੇ ਫਲ ਫਰੂਟ ਮੇਵੇ ਦੁੱਧ। ਉਹ ਮੈਂ ਜੀ ਇਹਨੂੰ ਘੰਟਾ ਢੋਲਕੀ ਕੁੱਟ ਕੇ ਫਲ ਫਰੂਟ ਦੁੱਧ ਮੇਵੇ ਮਿਲਣ, ਗੱਡੀ ਚੜ੍ਹਨ ਨੂੰ ਮਿਲੇ ਹੈਂ, ਤੇ ਐ ਇੰਨੇ ਚੇਲੇ ਚੜ੍ਹ ਕੇ ਉਹਨੇ ਅੰਨ ਤੋਂ ਲੈਣਾ ਕੀ ਹੈ? ਸਵਾਲ ਇਹ ਹੈ ਵੀ ਇਹ ਸਵਾਲ ਖੜਾ ਹੋਏਗਾ ਵੀ ਜੇ ਕੋਈ ਬੰਦਾ ਅੰਨ ਨਹੀਂ ਖਾ ਰਿਹਾ, ਕੀ ਖਾ ਰਿਹਾ? ਜੇ ਕੁਝ ਵੀ ਨਹੀਂ ਖਾ ਰਿਹਾ ਫਿਰ ਜੀ ਕਿਵੇਂ ਰਿਹਾ? ਜੇ ਜੀ ਰਿਹਾ, ਉਹ ਪਬਲਿਕ ਫਿਗਰ ਸੀਗੇ, ਉਹ ਕੋਈ ਡੱਲੇਵਾਲ ਸਾਹਿਬ ਕੋਈ ਵਿਅਕਤੀ ਨਹੀਂ ਰਹੇ ਸੀ ਹੁਣ, ਉਹਨਾਂ ਨੇ ਲੋਕਾਂ ਨੂੰ ਐਲਾਨੀਆ ਕਿਹਾ ਹੋਇਆ। ਔਰ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ, ਮੈਂ ਤੁਹਾਨੂੰ ਦੱਸਦਾ ਪੰਜਾਬ 'ਚ ਖੂਨ ਖਰਾਬਾ ਹੋ ਜਾਣਾ ਸੀ। ਇਹ ਜਿਹੜੀ ਗੱਲ ਹੈ, ਜਦ ਤੁਸੀਂ ਲੋਕਾਂ ਦੇ ਇੱਕ ਨਾਇਕ ਬਣ ਗਏ ਤੇ ਫਿਰ ਲੋਕਾਂ ਨੂੰ ਤੁਸੀਂ ਸੱਚੀ ਗੱਲ ਸਪਸ਼ਟ ਦੱਸੋ, ਨਹੀਂ ਆਪਦੇ ਘਰੇ ਬੈਠੇ ਰਹੋ।
ਡਾਕਟਰ ਸਾਹਿਬ,
ਲੋਕਾਂ ਦੇ ਤੁਸੀਂ ਨਾਇਕ ਹੋ, ਤੁਸੀਂ ਦੱਸਦੇ ਹੈ ਨਹੀਂ। ਜਿਹੜੇ ਇਹਨਾਂ ਦੇ ਡਾਕਟਰ ਸੀਗੇ ਉਹਨਾਂ ਦਾ ਮੈਨੂੰ ਆਇਆ ਵੀ ਡਾਕਟਰ ਸਾਹਿਬ ਤੁਸੀਂ ਆਇਆ ਕਿ, ਮੈਂ ਕਿਹਾ ਜੀ ਤੁਸੀਂ ਦੱਸ ਦਿਓ ਕਿਹੜਾ ਤੁਸੀਂ ਦੱਸੀ ਰਿਪੋਰਟ। ਕਹਿੰਦੇ ਅਸੀਂ ਸਰਕਾਰੀ ਡਾਕਟਰਾਂ ਨੂੰ ਦਿੰਦੇ ਰਹੇ। ਮੈਂ ਜੀ ਸਰਕਾਰੀ ਡਾਕਟਰਾਂ ਨੂੰ ਫਿਰ ਤੁਸੀਂ ਮਜਬੂਰ ਕਰਨਾ ਸੀ ਵੀ ਭਾਈ ਦੱਸੋ ਪਬਲਿਕ ਨੂੰ, ਜਾਂ ਇਹ ਨੇਤਾ ਕਹਿੰਦੇ ਤੁਸੀਂ ਦੱਸਦੇ ਨਹੀਂ ਵੀ 101 ਦਿਨ ਇਹ ਇਤਿਹਾਸ ਤੋਂ ਕੱਢਣ ਵੀ ਜਿਹਨੇ ਜਮਾਂ ਹੀ ਕੁਛ ਨਾ ਖਾਧਾ ਹੋਵੇ, 101 ਦਿਨ ਦਾ ਕੋਈ ਕੱਢਣ ਰਿਕਾਰਡ ਵੀ ਆਹ ਪਿਆ ਜੀ। ਮੈਂ ਤਾਂ ਲਿਟਰੇਚਰ ਫੋੜ ਲਿਆ, ਹੋ ਸਕਦਾ ਮੇਰੀ, ਕਿਉਂਕਿ ਮੈਂ ਬੁੜਾ ਹੋ ਗਿਆ, ਕਈ ਚੀਜ਼ਾਂ ਮੈਂ ਨਹੀਂ ਦੇਖ ਸਕਦਾ, ਕਿ ਇਹ ਤਾਂ ਦੇਖ ਸਕਦੇ ਨੇ, ਇਹਨਾਂ ਕੋਲ ਤਾਂ ਤਾਜ਼ੇ ਆ, ਅਮਰੀਕਾ 'ਚ ਬੈਠੇ ਨੇ, ਦੱਸ ਦੇਣ ਵੀ ਆਹ ਪਏ ਨੇ ਜੀ, ਲੋਕ ਤਾਂ 5-500 ਦਿਨ ਵੀ ਜਿੰਦੇ ਰਹੇ ਨੇ, ਉਹ ਮੰਨਣਾ। ਸੋ ਇਹ ਜਿਹੜਾ ਤੌਰ ਤਰੀਕਾ ਹੈ ਇਹ ਸਾਰਾ ਡਾਂਗ ਫੇਰੀ ਹੈ, ਸਰਕਾਰ ਨੇ ਕੈਲਕੂਲੇਟ ਕਰਕੇ ਫੇਰੀ ਹੈ। ਕਈ ਤਾਂ ਇਹਨਾਂ 'ਚ ਦੋਸ਼ ਇਹ ਵੀ ਲਾਉਂਦੇ ਨੇ, ਹਾਲਾਂਕਿ ਮੈਂ ਨਹੀਂ ਮੰਨਦਾ ਕਿ ਜੀ ਇਹਨਾਂ ਦਾ ਪਹਿਲਾਂ ਹੀ ਸੀ ਚਲੋ, ਕਿਉਂਕਿ ਸਵੇਰੇ ਕੁਝ ਕਨਸੋਆਂ ਆਈਆਂ ਵੀ ਉਹ ਕਹਿੰਦੇ ਅੱਜ ਮੋਰਚਾ ਉੱਠ ਜਾਣਾ, ਕਿਸਾਨਾਂ 'ਚ ਭਾਵਨਾ ਚਲੀ ਗਈ ਸੀ। ਸਵੇਰੇ ਕਿਵੇਂ ਪਤਾ ਲੱਗਿਆ ਵੀ ਮੋਰਚਾ ਉੱਠ ਜਾਣਾ?
ਜਿਹਨਾਂ ਲੀਡਰਾਂ ਨੂੰ ਜੇ ਇਹ ਵੀ ਨਹੀਂ ਪਤਾ ਕਿ ਜੇ ਅੱਜ ਸਾਡੀ ਮੀਟਿੰਗ ਹੋ ਰਹੀ ਹੈ, ਮਤਲਬ ਉਹਨਾਂ ਨੂੰ ਇਹ ਭੁਲੇਖਾ ਪੈ ਗਿਆ ਸੀ ਵੀ ਅੱਜ ਸਾਡੇ ਕੋਲ ਨੋਟੀਫਿਕੇਸ਼ਨ ਦੇ ਜਾਣਗੇ। ਉਹ ਭਾਈ ਕਾਨੂੰਨ ਬਣਨਾ, ਇਹ ਕਾਨੂੰਨ ਪਾਰਲੀਮੈਂਟ 'ਚ ਬਣਨਾ, ਉਹਦੇ ਵਾਸਤੇ ਪਹਿਲਾਂ ਕੈਬਨਿਟ 'ਚ ਜਾਣਾ, ਮਹਿਕਮਾ ਹੋਊ, ਫਿਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਦੀ ਮਨਜ਼ੂਰੀ ਮਿਲਦੀ ਹੈ, ਫਿਰ ਕੈਬਨਿਟ 'ਚ ਪਾਸ ਹੁੰਦਾ ਹੈ, ਫਿਰ ਜਾ ਕੇ ਉੱਥੇ ਲੋਕ ਸਭਾ ਜਾਂਦਾ ਹੈ, ਫਿਰ ਰਾਜ ਸਭਾ ਜਾਂ ਰਾਜ ਸਭਾ ਜਾਂਦਾ, ਫਿਰ ਲੋਕ ਸਭਾ 'ਚ ਆਉਂਦਾ, ਉਸ ਤੋਂ ਬਾਅਦ ਉਹ ਪ੍ਰੈਜ਼ੀਡੈਂਟ ਦੀ ਮਨਜ਼ੂਰੀ ਹੁੰਦੀ ਹੈ, ਫਿਰ ਉਹ ਨੋਟੀਫਾਈ ਹੁੰਦਾ। ਤੁਸੀਂ ਐਂ ਕਾਨੂੰਨ ਤੁਹਾਨੂੰ ਅੱਜ ਹੀ ਕਿਵੇਂ ਦੇ ਜਾਣਗੇ? ਤੇ ਜੇ ਤੁਸੀਂ ਇੰਨਾ ਵੀ ਨਹੀਂ ਸੋਚ ਸਕਦੇ, ਫਿਰ ਤਾਂ ਤੁਸੀਂ ਲੋਕਾਂ ਨੂੰ ਬੇਵਕੂਫ ਵੀ ਬਣਾ ਰਹੇ ਹੋ। ਇੰਨਾ ਤਾਂ ਤੁਹਾਨੂੰ ਪਤਾ ਹੈ, ਅਰੇ ਬੇਵਕੂਫ ਨਹੀਂ ਬਣਾ ਰਹੇ ਸੀ, ਇਹਨਾਂ ਨੂੰ ਪਤਾ ਸੀ ਇਹ ਨਹੀਂ ਹੋਣਾ। ਦੁਖਾਂਤ ਇਸ ਗੱਲ ਦਾ ਹੈ, ਮੈਂ ਉਹ ਤੀਜਾ ਨਾਮ ਮੇਰੇ ਯਾਦ ਨਹੀਂ ਰਹਿੰਦਾ, ਜਿਹੜੇ ਉੱਧਰੋਂ ਮਾਲਵੇ ਚੋਂ ਨੇ ਕਿਸਾਨ ਲੀਡਰ ਡੱਲੇਵਾਲ ਜਥੇਬੰਦੀ ਦੇ ਬੋਲਦੇ ਜਿਹੜੇ, ਉਹੀ ਸਪੋਕਸਮੈਨ ਨੇ ਮੇਨ, ਤੇ ਦੂਜੇ ਕੋਹਾੜ ਉਹ ਹਰਿਆਣੇ ਵਾਲੇ, ਤੇ ਇਹ ਪੰਧੇਰ ਸਾਹਿਬ, sarwan singh pandher, ਇਹ ਤਿੰਨਾਂ ਦੀ ਮੈਂ ਪ੍ਰੈਸ ਕਾਨਫਰੰਸ ਸੁਣੀ ਹੈ। ਤਿੰਨਾਂ ਨੇ ਕਿਹਾ ਪ੍ਰੈਸ ਕਾਨਫਰੰਸ ਕਰ ਲਓ, ਮੀਟਿੰਗ, ਮੈਨੂੰ ਤਾਂ ਪ੍ਰੈਸ ਕਾਨਫਰੰਸ ਕਿਉਂਕਿ ਉਹ ਸਵਾਲ ਕਰ ਰਹੇ ਸੀ ਲੋਕ, ਇਹ ਨਹੀਂ ਪਤਾ ਉਹ ਪ੍ਰੈਸ ਕਾਨਫਰੰਸ ਸੀ ਜਾਂ ਉਹ ਨਿਕਲੇ ਜਾਂਦੇ ਨੂੰ ਸਵਾਲ, ਵੈਸੇ ਤਾਂ ਉਹ ਬੈਠ ਕੇ ਕਰ ਰਹੇ ਸੀ, ਤੁਰੇ ਜਾਂਦੇ ਤਾਂ ਹੈ ਨਹੀਂ ਸੀਗੇ, ਕੀ ਸੀ ਉਹ ਜਾਣਨ। ਪਰ ਇਹਨਾਂ ਨੇ ਐਨ ਕਿਹਾ ਵੀ ਸਾਡੀ ਬੜੇ ਸ਼ਾਂਤਮਈ ਢੰਗ ਨਾਲ ਗੱਲ ਹੋਈ ਹੈ, ਬੜੀ ਡਿਟੇਲ 'ਚ ਹੋਈ ਹੈ। ਉਹਨਾਂ ਨੇ ਆਖਿਆ ਵੀ ਸਾਨੂੰ ਕੁਝ ਦਿੱਕਤਾਂ ਨੇ, ਅਸੀਂ ਆਪਦੇ ਅਫਸਰਾਂ ਨਾਲ ਤੈਅ ਕਰਨਾ, ਅਸੀਂ ਫਲਾਣਾ ਕਰਨਾ। ਆਹ ਜਿਹੜੀ ਗੱਲ ਤੁਸੀਂ ਕਹੀ ਹੈ ਉਹਨੇ ਵੀ ਉਹਨਾਂ ਨੇ ਆਖਿਆ ਸੀ ਥਾਂ ਥਾਂ ਤੇ ਭੇਜਾਂਗੇ, ਇਹ ਨਹੀਂ ਇਹਨਾਂ ਨੇ ਕਹੀ ਉੱਥੇ। ਉਹਨਾਂ ਨੇ ਇਹ ਕਿਹਾ ਵੀ ਉਹ ਕਹਿੰਦੇ ਜੀ ਅਸੀਂ ਆਪਦੇ ਅਫਸਰਾਂ ਨਾਲ, ਦੂਜੀਆਂ ਮਿਨਿਸਟਰੀਆਂ ਨਾਲ ਗੱਲ ਕਰਾਂਗੇ, ਫਿਰ 3 ਕੁ ਮਹੀਨਿਆਂ ਦੀ, ਮੈਨੂੰ ਐਗਜ਼ੈਕਟ ਡੇਟ ਤਾਂ ਨਹੀਂ ਯਾਦ, ਵੀ ਫਿਰ ਦੁਬਾਰਾ ਸਾਡੀ ਮੀਟਿੰਗ।
4 ਮਈ।
ਉਹਨਾਂ ਕਿਤੇ ਕਿਹਾ ਹੀ ਨਹੀਂ ਵੀ ਹੈ ਜੀ, ਹਾਂ, ਫਿਰ ਉਹੀ 3 ਮਹੀਨੇ ਹੋ ਗਏ, 4 3 ਮਹੀਨੇ ਹੋਏ, 3.5 ਮਹੀਨੇ ਤੇ 2 ਮਹੀਨੇ ਲਾ ਲਓ, ਤੇ ਵੀ ਫੇਰ ਕਰਾਂਗੇ।
4 ਮਈ। 4 ਮਈ।
ਤੇ ਮੈਨੂੰ ਜੇ ਤੁਸੀਂ 2-7 ਹਫ਼ਤੇ ਬਾਅਦ, 8 ਹਫ਼ਤੇ ਬਾਅਦ ਜਦ ਵੀ ਮੀਟਿੰਗ ਕਰਨੀ ਹੈ, ਤੇ ਜੇ ਤੁਹਾਡਾ ਭਾਈ ਕੁਛ ਵੀ ਨਹੀਂ ਹੋਇਆ, ਤੁਸੀਂ ਕਹਿੰਦੇ ਸਾਡੀ ਬੜੀ ਤਾਂ ਇਹੀ ਜਿਹੀ ਮੀਟਿੰਗ ਤਾਂ ਹਮੇਸ਼ਾ ਹੀ ਹੁੰਦੀ ਹੈ, ਹਰ ਵਾਰੀ ਉਹ ਤੁਹਾਡੀ ਤਸੱਲੀ ਹੈ। ਜੇ ਤੁਹਾਡੀ ਇੱਥੇ ਤਸੱਲੀ ਹੈ, ਉੱਥੇ ਜਾ ਕੇ ਡਾਂਗ ਕਿਵੇਂ ਪੈ ਰਹੀ ਹੈ? ਤੁਹਾਡੇ ਤੋਂ ਕੈਂਪ ਹੀ ਉਜਾੜ ਰਹੇ ਨੇ, ਔਰ ਕੈਂਪ ਐਨ ਪੂਰੇ ਸ਼ਰੇਆਮ ਮਸ਼ੀਨਾਂ ਦੇ ਨਾਲ ਪੱਟੇ ਨੇ ਇਹਨਾਂ ਦੇ ਸਾਰੇ ਟੈਂਟ।
ਹਾਂਜੀ।
ਉਹ ਇਹ ਵੀ ਕਹਿ ਸਕਦੇ ਸੀ ਵੀ ਤੁਹਾਨੂੰ 2 ਦਿਨ ਦਿੱਤੇ, ਆਪਦੇ ਚੱਕ ਲਓ ਸਾਰਾ ਕੁਛ ਤਾਂ ਕਿ ਤੁਹਾਡਾ ਸਮਾਨ ਨਾ ਖਰਾਬ ਹੋਵੇ। ਇਹ 'ਚ ਕਿਹੜਾ ਪਹਾੜ ਗਿਰ ਗਿਆ ਸੀ? ਜਿੱਥੇ ਉਹ 370 75 ਦਿਨਾਂ ਦੇ ਬੈਠੇ ਸੀ, 70 ਦਿਨ ਤਾਂ ਹੋ ਹੀ ਗਏ ਨਾ, 372, ਤੇ ਹੋਰ 2 ਦਿਨ ਬਹਿ ਜਾਂਦੇ। ਜੇ ਉਹਨਾਂ ਨੇ ਸੱਚੀ ਮੁੱਚੀ ਕਿਸਾਨਾਂ ਨੂੰ ਕੁਛ ਤਾਕਤ ਨਹੀਂ ਦਿਖਾਉਣੀ ਸੀ, ਸਿਰਫ ਫਰਮਨੈਸ ਦਿਖਾਉਣੀ ਸੀ, ਪੱਕਾ ਇਰਾਦਾ, ਉਹਨਾਂ ਕਹਿੰਦੇ ਦੇਖੋ ਇਹ ਗੱਲ ਇਹ ਹੈ, 2 ਦਿਨਾਂ 'ਚ ਆਪਣੇ ਚੁੱਕ ਲਓ, ਨਹੀਂ ਅਸੀਂ ਫਿਰ ਉਹ ਕਰਾਂਗੇ। ਤੇ ਠੀਕ ਹੈ, ਪੁਲਿਸ ਇਹੋ ਜਿਹਾ ਟਾਈਮ ਦਿੰਦੀ ਨਹੀਂ ਹੁੰਦੀ ਕਿ ਤਾਂ ਕਿ ਇੱਥੇ ਇਕੱਠ ਨਾ ਹੋ ਜਾਏ, ਫਿਰ ਕੱਲ੍ਹ ਨੂੰ ਗੋਲੀ ਨਾ ਚਲਾਉਣੀ ਪਵੇ, ਪਰ ਇੱਕ ਵਾਰੀ ਕਹਿੰਦੇ ਤਾਂ ਸਹੀ ਨਾ ਵੀ ਚੱਕੋ ਆਪਦਾ ਹੁਣੇ।
ਡਾਕਟਰ ਸਾਹਿਬ, ਹਾਂਜੀ। ਡਾਕਟਰ ਸਾਹਿਬ, ਮੇਰੇ ਇੱਥੇ
ਉਹ ਜਿਹੜਾ ਹਾਂਜੀ ਬੋਲੋ, ਬੋਲੋ ਬੋਲੋ।
ਦੋ ਸਵਾਲ ਨੇ ਇਹਦੇ ਤੇ। ਇੱਕ ਤਾਂ ਇਹ ਵੀ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਨੇ ਕਿਸਾਨਾਂ ਦੀ ਹਮਾਇਤ ਕੀਤੀ ਹੈ।
ਹਾਂਜੀ।
ਈਵਨ ਜਿਹੜੇ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਨੇ, ਉਹਨਾਂ ਨੇ ਵੀ ਕਿਸਾਨਾਂ ਦੀ ਹਮਾਇਤ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਵੀ ਪੰਜਾਬ ਜਿਹੜੀ ਸਰਕਾਰ ਇਹਨੂੰ ਪੁਲਿਸ ਰਾਜ ਬਣਾਉਣਾ ਚਾਹੁੰਦੀ। ਇੱਕ ਗੱਲ ਤਾਂ ਇਹ ਕੀਤੀ ਹੈ।
ਜੀ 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 ਜੀ।
ਦੂਜਾ, ਤੁਸੀਂ ਸਮਝਦੇ ਵੀ ਇਹ ਜਿਹੜਾ ਇਹਨਾਂ ਦੇ ਮੋਰਚੇ ਖਦੇੜ ਦਿੱਤੇ ਗਏ, ਹੁਣ ਕਿਸਾਨਾਂ ਦੀ ਕੋਈ ਏਕਤਾ ਦੀ ਪੋਸਿਬਿਲਿਟੀ ਹੈਗੀ?
ਦੇਖੋ, ਮੈਂ ਇਹਦੇ 'ਚ ਦੋ ਗੱਲਾਂ ਕਹਾਂਗਾ। ਇੱਕ ਤਾਂ ਜਿਹੜੀ ਵਿਰੋਧੀ ਧਿਰ ਹੈ, ਚੰਗੀ ਗੱਲ ਹੈ, ਵਿਰੋਧੀ ਧਿਰ ਨਹੀਂ ਬੋਲੂ ਹੋਰ ਕੌਣ ਬੋਲੂ? ਪਰ ਵਿਰੋਧੀ ਧਿਰ ਦਾ ਤਾਂ ਕੰਮ ਹੀ ਇਹੀ ਹੈ ਵੀ ਜਿਹੜਾ ਕੋਈ ਸਰਕਾਰ ਕਰੇ ਉਹਦੇ ਵਿਰੁੱਧ ਬੋਲਣਾ। ਜਾਂ ਤਾਂ ਹੋਵੇ ਨਾ ਕਦੇ ਸਰਕਾਰ ਦੀ ਚਾਹੀ ਤਾਂ ਮਾੜੀ ਕੰਮ ਹੈ, ਬੁਲਡੋਜ਼ਿੰਗ ਤੇ ਬੋਲੇ ਉਹ ਵੀ ਮਾੜੇ ਕੰਮ ਸੀਗਾ, ਪਰ ਜਿਹੜੇ ਕਦੇ ਸਰਕਾਰ ਨੇ ਚੰਗੇ ਕੰਮ ਕਰੇ ਹੋਣ ਉਹਨਾਂ ਨੂੰ ਤਾਂ ਕਹਦੇ ਵੀ ਹਾਂ ਯਾਰ ਇਹ ਤਾਂ ਚੰਗਾ ਕਰੇ। ਸੋ ਵਿਰੋਧੀ ਧਿਰ ਤਾਂ ਜਿਹੜੀ ਵੀ, ਇਹ ਤਾਂ ਵਿਰੋਧੀ ਧਿਰ ਨੇ ਤਾਂ ਆਪਣਾ ਚੀਮਾ ਸਾਹਿਬ ਨੇ ਬਿਆਨ ਦਿੱਤਾ ਸੀ, ਜਿਹੜੇ ਪਿਛਲੇ ਇਹਨਾਂ ਦੇ ਡਾਕਟਰ ਦਲਜੀਤ ਸਿੰਘ ਚੀਮਾ ਨੇ, ਵੀ ਤਹਿਸੀਲਦਾਰਾਂ ਤੇ ਬੜਾ ਤਸ਼ੱਦਦ ਕਰ ਰਹੇ ਨੇ। ਵਿਰੋਧੀ ਧਿਰ ਤਾਂ ਇਹ ਹੈ ਵੀ ਉਹ ਤਾਂ ਜਿਹੜਾ ਮਰਜ਼ੀ ਆ ਜਾਏ, ਚਾਰ ਬੰਦੇ ਖੜੇ ਹੋ ਕੇ ਜਮਾਂ ਹੀ ਨਜਾਇਜ਼ ਰੌਲਾ ਪਾ ਲੈਣ, ਉਹਦੀ ਵੀ ਸਪੋਰਟ ਕਰ ਦਿੰਦੇ ਨੇ। ਇੱਕ ਤਾਂ ਇਹ ਹੈ। ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਨੇ, ਉਹਨਾਂ ਨੇ ਕਿਹਾ, ਉਹ ਕਿਉਂਕਿ ਕਿਸਾਨੀ ਸਿੱਖ ਕਿਸਾਨੀ ਹੈ, ਤਸ਼ੱਦਦ ਤਾਂ ਹੋਇਆ ਹੀ ਹੈ, ਤੇ ਅਕਾਲ ਤਖਤ ਸਾਹਿਬ ਨੇ ਤਾਂ ਤਸ਼ੱਦਦ ਦੇ ਖਿਲਾਫ ਬੋਲਣਾ ਹੀ ਬੋਲਣਾ, ਤੇ ਉਹਨਾਂ ਦਾ ਤਾਂ ਕੋਈ ਸਿਆਸੀ ਬਿਆਨ ਨਹੀਂ ਮੰਨਿਆ ਜਾ ਸਕਦਾ। ਉਹ ਤਾਂ ਸਿੱਖੀ ਜਿਹੜੀ ਹੈ ਜਾਂ ਮਨੁੱਖੀ ਅਧਿਕਾਰ, ਬਲਕਿ ਜਿਹੜੇ ਜਥੇਦਾਰ ਸਾਹਿਬ ਨੇ ਉਹ ਤਾਂ ਸਿੱਖ ਸਿਧਾਂਤ ਦੇ ਉਹ ਨੇ, ਸਿੱਖ ਸਿਧਾਂਤ ਤਾਂ ਹਰੇਕ ਨੂੰ ਹੀ ਬਰਾਬਰ ਮੰਨਦਾ ਨਾ, ਆਵਲਾ ਲੋ ਇੱਕ ਨੂਰ ਉਪਾਇਆ। ਸੋ ਇਸ ਕਰਕੇ ਉਹਨਾਂ ਦਾ ਬਿਆਨ ਤਾਂ ਆਪਾਂ ਕਹਿ ਸਕਦੇ ਹਾਂ ਵੀ ਨਾਨ ਪੋਲੀਟੀਕਲ ਹੈ, ਉਹ ਪੂਰਾ ਮਨੁੱਖਤਾ ਵਾਲਾ ਹੈ। ਪਰ ਜਿਹੜਾ ਬਾਕੀ ਨੇ ਉਹ ਤਾਂ ਪੋਲੀਟੀਕਲ ਨੇ। ਪਰ ਫਿਰ ਵੀ ਪੋਲੀਟੀਕਲ ਪਾਰਟੀਆਂ ਵੀ ਜਿਹੋ ਜਿਹੇ ਮਰਜ਼ੀ ਉਹਨਾਂ ਦਾ ਇਰਾਦਾ ਹੋਵੇ, ਜੇ ਬੋਲਦੀਆਂ ਤਾਂ ਚੰਗੀ ਗੱਲ ਹੈ, ਬੋਲਣਾ ਜ਼ਰੂਰੀ ਹੈ। ਜੇ ਕੋਈ ਵੀ ਨਹੀਂ ਬੋਲੇਗਾ ਤੇ ਫਿਰ ਤਾਂ ਗੱਲ ਹੀ ਖਤਮ ਹੋ ਗਈ। ਸੋ ਇਸ ਕਰਕੇ ਉਹ ਸਿੱਧ ਬੜੇ ਵਿੱਚ ਪਹਾੜੀ ਉਹ ਨਹੀਂ ਹੈ, ਜੇ ਪਹਾੜਾਂ 'ਚ ਨਹੀਂ ਗਏ, ਇੱਥੇ ਹੀ ਬੈਠੇ ਨੇ, ਇਹ ਬੋਲਦੇ ਨੇ, ਇਹ ਚੰਗੀ ਗੱਲ ਹੈ। ਪਰ ਜਿਹੜੀ ਸਰਕਾਰ ਹੈ, ਸਰਕਾਰ ਦੇ ਮੰਤਰੀ ਕਹਿੰਦੇ ਨੇ ਵੀ ਅਸੀਂ ਨਾਲ ਆ ਕਿਸਾਨਾਂ ਦੇ, ਆਹ ਨਾਲ ਤੁਸੀਂ ਡਾਂਗ ਫੇਰੀ ਹੈ, ਤੁਸੀਂ ਜਿਸ ਤਰੀਕੇ ਨਾਲ ਡਾਂਗ ਫੇਰੀ ਹੈ, ਡੱਡਾ ਕੋਠੀ ਮੇਰਾ ਪਿੰਡ ਹੈ, ਉੱਥੇ ਸਵੇਰ ਤੋਂ ਪੁਲਿਸ ਇਕੱਠੀ ਕਰੀ ਸੀ ਇਹਨਾਂ ਨੇ ਖਨੌਰੀ ਜਾਣ ਵਾਸਤੇ।
ਹਾਂਜੀ, ਹਾਂਜੀ,
ਕੱਲ ਮੈਂ ਪਟਿਆਲੇ ਸੀ, ਉਹ ਮੇਰਾ ਨੈਟ ਨਾ ਚੱਲੇ, ਮੈਂ ਦੇਖਣਾ ਸੀ ਸੜਕ ਤੇ ਰਸ਼ ਕਿੰਨਾ ਕੁ ਹੈ, ਇੱਧਰੋਂ ਜਾਂਦੇ ਹੋਏ ਸਾਨੂੰ ਰਸ਼ ਕਾਫੀ ਸੀ, ਉਹ ਨੈਟ ਨਾ ਚੱਲੇ, ਮੈਨੂੰ ਬਾਅਦ ਚ ਆ ਕੇ ਬਨੂੜ ਲਾਗੇ ਪਤਾ ਲੱਗਿਆ ਵੀ ਨੈਟ ਤਾਂ ਸਰਕਾਰ ਨੇ ਬੰਦ ਕਰਾਇਆ।
ਨੈਟ ਤਾਂ ਅੱਜ ਵੀ ਬੰਦ ਆ ਪੰਜਾਬ 'ਚ ਤਾਂ।
ਉਹਦੇ ਵਿੱਚ ਕਿਉਂਕਿ ਮੈਸੇਜ ਆਇਆ ਹੋਇਆ, ਮੈਸੇਜ ਆਇਆ ਹੋਇਆ ਸੀ ਵੀ ਸੰਗਰੂਰ ਜ਼ਿਲ੍ਹਾ ਔਰ ਪਟਿਆਲੇ ਜ਼ਿਲ੍ਹੇ 'ਚ ਨੈਟ ਬੰਦ ਕਰਾਇਆ ਸੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਰਕਾਰ ਨੇ ਨੈਟ ਬੰਦ ਕਰਤਾ, ਜੇ ਸਰਕਾਰ ਇੰਨੀ ਸੁਹਿਰਦ ਸੀ ਨੈਟ ਕਿਉਂ ਬੰਦ ਕਰਿਆ? ਅਫਵਾਹਾਂ ਦਾ ਜਵਾਬ ਦਿੰਦੀ ਨਾ। ਸੋ ਇਹ ਗੱਲ ਆਪਾਂ ਨੂੰ ਸਰਕਾਰ ਨੇ ਜ਼ਿਆਦਤੀ ਕਰੀ ਹੈ, ਗਲਤ ਕਰਿਆ, ਪਹਿਲੀ ਗੱਲ ਇਹਦਾ ਵਿਰੋਧ ਡਟ ਕੇ ਹੋਣਾ ਚਾਹੀਦਾ ਹੈ। ਪਰ ਦੁਖਾਂਤ ਇਹ ਹੈ, ਜਿੱਦਣ ਦੂਜੇ ਕਿਸਾਨਾਂ ਤੇ ਡਾਂਗ ਫੇਰੀ ਸੀ ਉਦੋਂ ਵੀ ਉਹ ਵਿਰੋਧ ਨਹੀਂ ਕਰ ਸਕੇ, ਅਜੇ ਤੱਕ ਤਾਂ ਸਾਹਮਣੇ ਕੁਛ ਆਇਆ ਨਹੀਂ, ਕੱਲ੍ਹ ਨੂੰ ਕੁਛ ਹੋਵੇ ਤਾਂ ਕਹਿ ਨਹੀਂ ਸਕਦੇ। ਗੱਲਾਂ ਗੁੱਲਾਂ ਮੀਟਿੰਗਾਂ ਮੂਟਿੰਗਾਂ ਤਾਂ ਉਹਨਾਂ ਨੇ ਬਥੇਰੀਆਂ ਕਰੀਆਂ ਨੇ, ਤੇ ਆਹ ਹੁਣ ਇਹਨਾਂ ਤੇ ਹੋਇਆ, ਮੈਨੂੰ ਨਹੀਂ ਲੱਗਦਾ ਇਹ ਵੀ ਕਰ ਸਕਣਗੇ। ਕਿਉਂ? ਕਿਉਂਕਿ ਦੋਨੇ ਧਿਰਾਂ ਇੱਕ ਦੂਜੇ ਦਾ ਪੈਰ ਵੱਢ ਰਹੀਆਂ ਨੇ। ਜਦ ਆਪਸ ਵਿੱਚ ਲੜਾਈ ਹੋ ਜੇ ਤੇ ਉਹ ਕੌਰਵਾਂ ਪਾਂਡਵਾਂ ਵਾਲਾ ਇਹਨਾਂ ਦਾ ਤਾਂ ਹਾਲ ਹੋਇਆ ਪਿਆ। ਇੰਨੇ ਸੰਕਟ 'ਚ ਇਕੱਠੇ ਨਹੀਂ ਹੋਣ ਨੂੰ ਤਿਆਰ, ਫਿਰ ਕਦ ਹੋਣਾ? ਇਹ ਤਾਂ ਇੱਕ ਦੂਜੇ ਤੋਂ ਠਿੱਬੀ ਲਗਾ ਕੇ ਉੱਤੇ ਜਾਣਾ ਚਾਹੁੰਦੇ ਨੇ। ਅਜੇ ਜਿਹੜੇ ਨਹੀਂ ਸੀਗੇ ਮੋਰਚੇ 'ਚ, ਉਹ ਫਿਰ ਇਹਨਾਂ ਦੇ ਉੱਤੇ ਮੋਰਚੇ ਵਾਲਿਆਂ ਤੇ ਜਦ ਤਸ਼ੱਦਦ ਹੁੰਦਾ ਸੀ ਉਹਦੇ ਖਿਲਾਫ ਬੋਲਦੇ ਰਹੇ ਨੇ। ਕੱਲ੍ਹ ਵੀ ਇੱਥੇ ਉਗਰਾਹਾਂ ਦਾ ਬਿਆਨ ਬਹੁਤ ਵੱਡਾ ਸੀਗਾ ਵੀ ਜਿਹੜੇ ਇਹਨਾਂ ਦੇ ਟੈਂਟ ਖਦੇੜੇ ਨੇ ਔਖਾ ਹੈ।
ਹਾਂਜੀ,
ਪਰ ਮੈਨੂੰ ਲੱਗਦਾ ਨਹੀਂ ਵੀ ਇਹ ਇਸ ਤਰੀਕੇ ਨਾਲ ਮਜਬੂਰੀ ਚੋਂ ਜਦ ਹੋਰ ਡਾਂਗ ਵਰੂਗੀ, ਕਈ ਵਾਰ ਹੁੰਦਾ ਵੀ ਡਾਂਗ ਇਕੱਠੇ ਕਰ ਦਿੰਦੀ ਆ, ਵੈਸੇ ਇੰਨੀ ਕੋਈ ਗੱਲ ਨਹੀਂ। ਤੇ ਇਹਨਾਂ ਨੂੰ ਐਂ ਹੋ ਗਿਆ ਸੀ ਸਾਰੇ ਕਿਸਾਨਾਂ ਨੂੰ, ਇੱਕ ਨਹੀਂ, ਸਾਨੂੰ ਕੌਣ ਕੁਛ ਕਹਿ ਸਕਦਾ।
ਜਦ ਬੰਦੇ 'ਚ ਇਹ ਹੰਕਾਰ ਆ ਜੇ ਨਾ ਵੀ ਮੇਰੀ ਤਾਂ ਚੱਲਦੀ ਹੈ ਜੀ, ਮੈਨੂੰ ਨਹੀਂ ਕੋਈ ਕੁਛ ਕਹਿ ਸਕਦਾ। ਇਹੀ ਤਾਂ ਮੋਦੀ ਸਾਹਿਬ ਕਹਿੰਦੇ ਨੇ। ਮੋਦੀ ਸਾਹਿਬ ਤਾਂ ਹੁਣ ਇਹ ਕਹਿਣ ਲੱਗੇ ਮੈਂ ਤਾਂ ਨਾਨ ਬਾਇਓਲੋਜੀਕਲ ਪਰਸਨ ਆ, ਇੱਦਾਂ ਕਿਤੇ ਮੈਨੂੰ ਲੱਗਦਾ ਕਿਸਾਨ। ਪਰ ਮੈਨੂੰ ਕਿਸਾਨੀ ਦੇ ਉੱਤੇ ਤਸ਼ੱਦਦ ਦਾ ਇੱਕ ਦੁਖਾਂਤ ਹੋਰ ਹੈ ਮੇਰੇ ਵਾਸਤੇ। ਉਹ ਇਹ ਹੈ ਕਿ ਅੱਜ ਬਾਕੀ ਜਿੰਨੀਆਂ ਜਥੇਬੰਦੀਆਂ ਨੇ, ਜਿੰਨੀ ਸਿਆਸਤ ਹੈ, ਉਹ ਸਿਰਫ ਨਿੱਜ ਦੀ ਗੱਲ ਕਰਦੀਆਂ ਨੇ। ਸਾਨੂੰ ਨੌਕਰੀ ਦੇ ਦਿਓ, ਸਾਡੀ ਤਨਖਾਹ ਵਧਾ ਦਿਓ, ਸਾਡੀ ਰਿਟਾਇਰਮੈਂਟ ਦੀ ਉਮਰ ਵਧਾ ਦਿਓ, ਸਾਡੀ ਕਰਪਸ਼ਨ ਤੇ ਸਾਨੂੰ ਪੁੱਛੋ ਨਾ, ਜੇ ਅਸੀਂ ਕੰਮ ਨਹੀਂ ਕਰਦੇ ਸਾਨੂੰ ਕਹੋ ਨਾ, ਸਾਨੂੰ ਊਈਂ ਨੌਕਰੀਆਂ ਦੇ ਦਿਓ, ਸਾਨੂੰ ਨਕਲ ਮਾਰਨ ਤੇ ਨੌਕਰੀਆਂ ਦੇ ਦਿਓ। ਇਸ ਪਾਸੇ ਤੁਰੀ ਹੋਈ ਹੈ ਕਿਸਾਨੀ ਹੈ ਜਿਹੜੀ। ਔਰ ਪੋਲੀਟੀਕਲ ਪਾਰਟੀਆਂ ਵੀ ਸਾਨੂੰ ਵੋਟ ਦੇ ਦਿਓ, ਸਾਨੂੰ ਰਾਜ ਕਰਾਓ। ਸੂਬੇ ਦੇ ਜਿਹੜੇ ਕੇਂਦਰ ਤੋਂ ਹਾਕਮ ਨੇ ਉਹ ਨਹੀਂ ਮੰਗਦੇ, ਕਾਂਗਰਸੀ ਮੰਗਦੇ ਨੇ ਕਿਤੇ, ਅਕਾਲੀ ਮੰਗਦੇ ਨੇ। ਕਿਸਾਨ ਜਥੇਬੰਦੀਆਂ ਪੂਰੇ ਦੁਨੀਆ ਦੀ ਸਿਆਸਤ ਨੂੰ ਦੇਖ ਰਹੀਆਂ ਨੇ, ਅਰਥਚਾਰੇ ਨੂੰ। ਸਭ ਤੋਂ ਵੱਡਾ ਮੇਰਾ ਜਿਹੜਾ ਇਹਨਾਂ ਨਾਲ ਸਿੰਪਥੀ ਹੈ, ਇਹ ਕਹਿੰਦੇ ਨੇ ਵੀ ਕਿਸਾਨੀ ਬਚਣੀ ਜ਼ਰੂਰੀ ਹੈ ਅੰਨ ਪੈਦਾ ਕਰਨ ਵਾਸਤੇ, ਅੰਨ ਅਸਲੀ ਪਾਵਰ ਹੈ। ਠੀਕ ਹੈ ਗੱਲ, ਇਹ ਸੱਚ ਹੈ। ਇਦੋਂ ਅੱਗੇ ਕਹਿੰਦੇ ਨੇ ਵੀ ਇਹ ਅੰਨ ਉਪਜ ਕਰਨ ਦੇ ਉੱਤੇ ਤੇ ਇਹਦੀ ਮਾਰਕੀਟਿੰਗ ਜਿਹੜੀ ਅੰਨ ਦੀ ਹੈ, ਰਾ ਮਟੀਰੀਅਲ ਦੀ, ਇਹਦੀ ਮਾਰਕੀਟਿੰਗ ਸਟੇਟ ਦਾ ਹੱਕ ਹੈ, ਇਹ ਸੈਂਟਰ ਦਾ ਨਹੀਂ। ਸੈਂਟਰ ਤੇ ਬਣਾਇਆ ਜਿੰਨਾ ਮਰਜ਼ੀ ਚੰਗਾ ਕਾਨੂੰਨ ਹੋਵੇ, ਸਾਨੂੰ ਇਹ ਮਨਜ਼ੂਰ ਨਹੀਂ। ਉਹ ਸੈਂਟਰ ਸਟੇਟ ਰਿਲੇਸ਼ਨਸ਼ਿਪ ਦਾ ਰੌਲਾ ਪੈ ਗਿਆ, ਉਹਦੇ ਤੇ ਗੱਲ ਕਰਦੇ ਨੇ ਉਹ। ਫਿਰ ਇਹ ਕਹਿੰਦੇ ਨੇ ਵੀ ਕਾਰਪੋਰੇਟ ਸਾਡਾ ਸਾਰੀਆਂ ਜ਼ਮੀਨਾਂ ਲੈਣਾ ਚਾਹੁੰਦਾ, ਕਾਰਪੋਰੇਟ ਇੱਥੇ ਕਬਜ਼ਾ ਕਰਨਾ ਚਾਹੁੰਦਾ। ਸੋ ਇੱਕ ਕਾਰਪੋਰੇਟ ਦੇ ਖਿਲਾਫ ਵੀ ਹੋ ਗਿਆ। ਇਹ ਤਿੰਨਾਂ ਚੀਜ਼ਾਂ ਦੇ ਖਿਲਾਫ ਰਲ ਕੇ ਹੋਰ ਕੋਈ ਵੀ ਨਹੀਂ ਬੋਲਦਾ। ਪਰ ਸਬੂਤ ਕਾਰਪੋਰੇਟ ਦੇ ਖਿਲਾਫ ਹੋਣ ਦੇ ਇਹਨਾਂ ਦੇ ਸੀ, ਇਹਨਾਂ ਨੇ ਸਾਈਲੋ ਘੇਰੇ, ਪੈਟਰੋਲ ਪੰਪ ਘੇਰੇ, ਟੋਲ ਪਲਾਜ਼ੇ ਘੇਰੇ।
ਹਾਂਜੀ,
ਸੋ ਇਸ ਕਰਕੇ ਕਿਸਾਨੀ ਸੰਘਰਸ਼ ਜਿਹੜਾ ਹੈ, ਚਾਹੇ ਉਹ ਆਪਸ ਵਿੱਚ ਜਿੰਨੇ ਮਰਜ਼ੀ ਪਾੜੇ ਹੋਏ ਨੇ, ਜਿੰਨੇ ਮਰਜ਼ੀ ਜਥੇਬੰਦੀਆਂ ਨੇ, ਪਰ ਉਹ ਇੱਕ ਗੱਲ ਦੇ ਉੱਤੇ ਪੱਕੇ ਨੇ ਕਿ ਸੈਂਟਰ ਸਟੇਟ ਫੈਡਰਲਿਜ਼ਮ ਦੇਸ਼ ਦਾ, ਤੇ ਦੂਜਾ ਇਹ ਕਿ ਵੀ ਕਾਰਪੋਰੇਟ ਹੈ ਜਿਹੜਾ ਉਹ ਲੋਕਾਂ ਦੀ ਲੁੱਟ ਕਰ ਰਿਹਾ, ਕਾਰਪੋਰੇਟ ਲੋਕਾਂ ਨੂੰ ਤਬਾਹ ਕਰ ਰਿਹਾ। ਇਹ ਦੋ ਦੇ ਉੱਤੇ ਉਹ ਇਕੱਠੇ ਨੇ ਗੱਲਾਂ ਦੇ ਉੱਤੇ। ਇਸ ਕਰਕੇ ਉਹ ਪੋਲੀਟੀਕਲ ਪਾਰਟੀ, ਉਹ ਠੀਕ ਹੈ ਪੋਲੀਟੀਕਲ ਪਾਰਟੀ ਨਹੀਂ ਹੈਗੇ ਨਾ ਅਜੇ ਉਹਨਾਂ ਦਾ ਬਣਨ ਦੀ ਕੋਈ ਸੰਭਾਵਨਾ ਲੱਗਦੀ ਹੈ, ਪਰ ਉਹ ਗੱਲ ਵਧੀਆ ਕਰਦੇ ਨੇ। ਹੁਣ ਜਿਹੜਾ ਤੁਹਾਡਾ ਦੂਜਾ ਸਵਾਲ ਹੈ, ਸਰਕਾਰ ਨਹੀਂ ਇਹ ਚੋਂ ਸਮਝੇਗੀ, ਸਰਕਾਰ ਹੋਰ ਹੰਕਾਰ ਚ ਆਏਗੀ। ਤੁਸੀਂ ਵੀ ਟ੍ਰੇਡ ਯੂਨੀਅਨ ਲੀਡਰ ਹੋ, ਮੈਂ ਵੀ ਰਿਹਾ। ਜਦ ਇੱਕ ਵਾਰੀ ਟੇਬਲ ਤੋਂ ਖੁੰਝ ਜੇ ਬੰਦਾ ਜਾਂ ਟੁੱਟ ਜੇ ਗੱਲ, ਉਦੋਂ ਬਾਅਦ ਦੁਬਾਰਾ ਟੇਬਲ ਤੇ ਲਿਆਉਣ ਵਾਸਤੇ ਵੀ ਜ਼ਿਆਦਾ ਜ਼ੋਰ ਲਾਉਣਾ ਹੁੰਦਾ ਹੈ।
ਹਾਂਜੀ,
ਜੇ ਸਰਕਾਰ ਦਾ ਜ਼ੋਰ ਜ਼ਿਆਦਾ ਹੋ ਜੂ ਤੁਸੀਂ ਘਰੇ ਬਹਿ ਜਾਓਗੇ, ਜੇ ਟ੍ਰੇਡ ਯੂਨੀਅਨ ਦਾ ਜ਼ੋਰ ਜ਼ਿਆਦਾ ਹੋ ਜੂ ਤਾਂ ਸੀਐਮ ਆਪ ਚੱਲ ਕੇ ਆਊਗਾ। ਹੁਣ ਉਹਨਾਂ ਨੇ ਗੱਲ ਵੀ ਤੁਹਾਡੀ ਮੰਨੀ ਨਹੀਂ ਤੇ ਤੁਹਾਡੇ ਤੇ ਡਾਂਗ ਵੀ ਫੇਰਤੀ ਦੋਨਾਂ ਧਿਰਾਂ ਤੇ। ਠੀਕ ਹੈ, ਤੁਹਾਨੂੰ ਚੱਕ ਕੇ ਲੈ ਗਏ। ਔਰ ਤੁਹਾਨੂੰ ਐਨ ਕਹਿਤਾ ਵੀ ਤੁਸੀਂ 500 ਅਸੀਂ 5000 ਆ। ਜਾਂ ਤਾਂ ਤੁਸੀਂ 50,000 ਦਾ ਦੂਜੇ ਦਿਨ ਮੁਜ਼ਾਹਰਾ ਕਰ ਦਿੰਦੇ ਵੀ ਆਹ ਪਿਆ, ਰਾਤੋਂ ਰਾਤ ਕੋਈ ਔਖਾ ਕੰਮ ਨਹੀਂ ਸੀ ਲੋਕਾਂ ਨੂੰ ਇਕੱਠੇ ਕਰਨਾ ਵੀ ਚੱਕ ਤੇ ਫੱਟੇ ਯਾਰ। ਇਹਨਾਂ ਨੇ ਨਹੀਂ ਕਰਿਆ, ਇਹ ਸੱਚ ਹੈ। ਯੋਜਨਾਬੰਦੀ ਨਹੀਂ ਕਰ ਸਕੇ, ਕੁਝ ਨਹੀਂ ਕਰ ਸਕੇ, ਮੈਨੂੰ ਨਹੀਂ ਪਤਾ, ਇਹ ਜਾਣਨ।
ਹੁਣ ਉਹ ਨਹੀਂ ਕਰ ਸਕੇ, ਫਿਰ ਤਿਆਰੀ ਕਰਕੇ ਹਮਲਾ ਕਰਨਾ। ਜਿੰਨਾ ਚਿਰ ਹੁਣ ਸਰਕਾਰ ਨੂੰ ਵੱਡਾ ਜਵਾਬ ਨਹੀਂ ਦਿੱਤਾ ਜਾਂਦਾ ਪੂਰੀ ਤਿਆਰੀ ਨਾਲ, ਜੇ ਕੱਚੀ ਤਿਆਰੀ ਨਾਲ ਤੁਰਨਗੇ, ਬਿਨਾਂ ਏਕੇ ਦੇ ਤੁਰਨਗੇ, ਫਿਰ ਕੁੱਟ ਖਾਣਗੇ, ਫਿਰ ਸਰਕਾਰ ਹੋਰ ਤਕੜੀ ਹੋਊ। ਜਿਵੇਂ ਆ ਸ਼ੰਭੂ ਮੋਰਚੇ ਤੋਂ ਰੋਜ਼ ਹੀ ਅੱਗੇ ਵੱਧ ਜਾਂਦੇ ਸੀ, 4-5 ਵਾਰੀ ਵਧੇ ਇਹ, ਉਹ ਚਾਰ ਗਏ ਚੀਰ ਛੱਡਦੇ ਛੱਡਦੇ ਸੀ, ਇਹ ਮੁੜ ਕੇ ਆ ਜਾਂਦੇ ਸੀ। ਉਹਨਾਂ ਦੇਖ ਲਿਆ ਵੀ ਇਹਨਾਂ 'ਚ ਇੰਨਾ ਕੁ ਦਮ ਹੈ। ਤੁਹਾਨੂੰ ਦਮ ਦਿਖਾਉਣਾ ਪਊ, ਬਾਝ ਹੱਥਾਂ ਕਰਾਰਿਆਂ ਵੈਰੀ ਮਿੱਤ ਨਾ ਹੋ। ਇਹ ਦਮ ਦਿਖਾਉਣਾ ਪਊ ਹੁਣ ਕਿਸਾਨ ਜਥੇਬੰਦੀਆਂ ਨੂੰ। ਅੱਜ ਕਿਸਾਨ ਜਥੇਬੰਦੀਆਂ ਦਾ ਗ੍ਰਾਫ ਸਭ ਤੋਂ ਥੱਲੇ ਚਲਾ ਗਿਆ, ਜਿਹੜਾ ਸਭ ਤੋਂ ਉੱਪਰ ਸੀ। ਇਹ ਨਹੀਂ ਆ ਵੀ ਉਹਦਾ ਬਾਕੀਆਂ ਜਥੇਬੰਦੀਆਂ ਨਾਲੋਂ ਲੜਾਕਾ ਗ੍ਰਾਫ ਥੱਲੇ ਗਿਆ, ਜਿੱਡੀ ਵੱਡੀ ਲੋਕਾਂ ਦੀ ਉਮੀਦ ਸੀ ਇਹਨਾਂ ਤੋਂ, ਉਹ ਤੋਂ ਨਿਰਾਸ਼ ਹੋਏ ਨੇ ਵੀ ਯਾਰ ਇਹ ਤਾਂ ਕੁਝ ਵੀ ਨਹੀਂ ਕਰ ਸਕੇ। ਮੈਂ ਖੁਦ ਮੈਨੂੰ ਨਿਰਾਸ਼ ਵੀ ਯਾਰ ਇੰਨਾ ਵੱਡੀ, ਇੰਨੀਆਂ ਜਥੇਬੰਦੀਆਂ, ਇੰਨੀ ਤੁਹਾਡੀ ਤਾਕਤ ਹੈ, ਤੁਸੀਂ ਅਗਲੇ ਦੇ ਨੱਕ 'ਚ ਦਮ ਕਰ ਦਿਓ। ਇਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ, ਮੈਂ ਕਿਉਂ ਕਹਿਣਾ, ਬਸ ਮੈਂ ਆਪਣੀ ਗੱਲ ਖਤਮ ਕਰਨ ਲੱਗਿਆ।
ਹਾਂਜੀ, ਠੀਕ।
ਸਾਨੂੰ ਇੱਕ ਵਾਰੀ ਬਸੰਤ ਸਿੰਘ ਖਾਲਸਾ ਨੇ ਕਹਿਤਾ, ਅਸੀਂ ਇੱਥੇ ਕਰ ਰਹੇ ਸੀ ਮੁਜ਼ਾਹਰਾ, ਕਹਿੰਦਾ ਮੈਂ ਤਾਂ ਆ ਜਾ, ਤੁਹਾਡੇ 2.5 ਟੋਟਲ ਆਉਂਦੇ ਨੇ। ਮੈਂ ਕਿਹਾ ਜੀ ਹੁਣ ਆਪਣੀ ਗੱਲ ਟੁੱਟੀ, ਹੁਣ ਉੱਥੇ ਜਿਹੜੇ 2.5 ਟੋਟਲ ਹੋਣਗੇ ਤੁਸੀਂ ਆ ਕੇ ਉੱਥੇ ਹੀ ਬਿਆਨ ਕਰੋਗੇ, ਦੱਸੋਗੇ, ਅਸੀਂ ਐਲਾਨ ਕਰਾਂਗੇ, ਜੇ ਤੁਸੀਂ ਨਾ ਆਏ ਤੁਹਾਡੀ ਕੋਠੀ ਦਾ ਘਿਰਾਓ ਕਰਾਂਗੇ। ਔਰ ਅਸੀਂ ਇਕੱਠੇ ਕਰੇ ਦੂਜੇ ਦਿਨ। ਮੈਂ ਕਿਹਾ ਚਲਾ ਲਓ ਡਾਂਗ। ਫੌਜ ਉਡਾਈ ਹੋਈ ਸੀ ਉਹਨਾਂ ਨੇ। ਬਲੂ ਸਟਾਰ ਦੇ ਵੇਲੇ ਡੀਸੀ ਨੇ ਸਾਡਾ ਹਸਪਤਾਲ ਮਿਲਟਰੀ ਨੂੰ ਹੈਂਡਓਵਰ ਕਰਤਾ ਸੀ, ਅਸੀਂ ਤਾਂ ਵੀ ਡਟ ਕੇ ਲੜਦੇ ਰਹੇ। ਮਿਲਟਰੀ ਨੂੰ ਦਿੱਤਾ ਸੀ। 8 ਤਰੀਕ ਨੂੰ ਡੀਸੀ ਨੂੰ ਸਾਡੇ ਕੋਲੋਂ ਮੀਟਿੰਗ ਲੈਣੀ ਪਈ ਵੀ ਮੇਰੇ ਨਾਲ ਮਿਲ ਤਾਂ ਲਓ। ਮੈਂ ਕਿਹਾ ਜਾ ਕਰ ਲੈ ਜਿਹੜਾ ਕੋਈ ਕਰਨਾ। ਮੈਨੂੰ ਪਤਾ ਸੀ ਸਾਨੂੰ ਡਿਸਮਿਸ ਕਰ ਦੇਗਾ। ਮੈਨੂੰ ਇੱਥੇ ਤੱਕ ਕਹਿਤਾ, ਕਹਿੰਦਾ Mister Garg, do you know I can put you behind bars? ਜਦ ਅਸੀਂ ਮੀਟਿੰਗ 'ਚ ਗਏ, there will be nobody to bail you out for 6 months. ਮੈਂ ਕਿਹਾ Mister Mani, what are you talking? You can order me to be shooted out. There will be nobody to ask you but only today. ਤੁਸੀਂ ਅੱਖ 'ਚ ਅੱਖ ਪਾ ਕੇ ਗੱਲ ਕਰੋ, ਮੈਨੂੰ ਪਤਾ ਗੋਲੀ ਮਾਰ ਸਕਦੇ ਨੇ, ਮੈਨੂੰ ਪਤਾ ਵੀ ਕੀ ਕੁਛ ਕਰ ਸਕਦੇ ਨੇ। ਔਰ ਸਰਕਾਰੀ ਮੁਲਾਜ਼ਮ ਨੇ ਤਾਂ ਜੜੀਆਂ ਗਿੱਠ ਉੱਚੀਆਂ ਹੁੰਦੀਆਂ ਨੇ। ਮੇਰੇ ਖਿਲਾਫ ਤਾਂ ਪਹਿਲਾਂ ਹੀ ਸਰਕਾਰ ਸੀ, ਪਹਿਲਾਂ ਦਰਬਾਰਾ ਸਿੰਘ ਦੀ ਸਰਕਾਰ ਮੇਰੇ ਖਿਲਾਫ ਸੀ, ਫਿਰ ਇਹ ਖਿਲਾਫ ਸੀਗੇ। ਪਰ ਹੁਣ ਲੜਨਾ ਹੁੰਦਾ ਹੈ। ਜੇ ਤੁਸੀਂ 21 ਦੇ 31 ਨਹੀਂ ਨਾ ਪਾ ਸਕਦੇ, ਪੰਜਾਬੀਆਂ ਦਾ ਤਾਂ ਰਿਕਾਰਡ ਹੈ ਵੀ 21 ਦੇ 31 ਪਾਉਣਾ ਜਾਣਦੇ ਹਾਂ ਅਸੀਂ। ਤੇ ਹੁਣ ਮੇਰੀ ਉਮੀਦ ਹੈ ਵੀ ਕਿਸਾਨ ਜਿਹੜੇ ਨੇ ਆਪਦੀ ਪੂਰੀ ਤਿਆਰੀ ਕਰਕੇ, ਦੇਖੋ ਕੱਚੀ ਤਿਆਰੀ ਨਾਲ ਤਾਂ ਨਹੀਂ ਹੁੰਦਾ ਹੁੰਦਾ ਇਹੋ ਜਿਹਾ ਕੰਮ, ਤਿਆਰੀ ਤਾਂ ਕਰਨੀ ਪਊ। ਅੱਗੇ ਉਹਨਾਂ ਦੀ ਮਜਬੂਰੀ ਵੀ ਹਾੜੀ ਦੀ ਵਾਢੀ ਆ ਗਈ, ਚਾਹੇ ਵਾਢੀ ਵੇਲੇ ਮਾੜਾ ਮੋਟਾ ਟੋਕਨ ਰਿਪਰੈਜ਼ੈਂਟੇਸ਼ਨ ਜੀ ਇਹੀ ਜਿਹੀ 'ਚ ਕੋਈ ਝਗੜਾ ਵੀ ਨਾ ਪਵੇ ਤੇ ਇਹਨਾਂ ਦੀ ਤਾਕਤ ਵੀ ਬਣਦੀ ਜਾਵੇ। ਜਿਵੇਂ ਇਹਨਾਂ ਨੇ ਪਹਿਲਾਂ ਉਹ ਪ੍ਰਭਾਤ ਫੇਰੀਆਂ ਹੋਰ ਕਰਕੇ 2 ਮਹੀਨੇ ਤਿਆਰੀ ਕਰੀ ਸੀ ਪੰਜਾਬ 'ਚ, ਇਹ ਤਿਆਰੀ ਨਾਲ ਪੈ ਜਾਣ, ਚੁਣੌਤੀ ਦੇ ਕੇ ਵੀ ਲੈ ਵੀ ਭਗਵੰਤ ਮਾਨ ਹੁਣ ਤੂੰ ਐਂ ਕਰ, ਤੂੰ ਬੁਲਾ ਲੈ ਜਿਹੜੀ ਫੌਜ ਬੁਲਾਉਣੀ ਆ, ਪੁਲਿਸ ਬੁਲਾਉਣੀ ਆ, ਅਸੀਂ ਆ ਬੈਠੇ ਹਾਂ। ਜਿੰਨਾ ਚਿਰ ਤੁਸੀਂ ਹੁਣ ਇਹ ਤਕੜੀ ਤਿਆਰੀ ਕਰਕੇ ਨਹੀਂ ਆਉਂਦੇ, ਓਨਾ ਚਿਰ ਸਟੇਟ ਤਕੜੀ ਹੈ। ਸਟੇਟ ਨੂੰ ਚੁਣੌਤੀ ਉਦੋਂ ਦੇਣੀ ਦਿੱਤੀ ਜਾਂਦੀ ਹੈ ਜਦ ਸਟੇਟ ਨੂੰ ਲੱਗੇ ਵੀ ਜੇ ਇਹਨਾਂ ਤੇ ਗੋਲੀ ਚਲਾਈ ਵੱਡਾ ਰਗੜਾ ਪੈ ਜੂ। ਭਗਵੰਤ ਮਾਨ ਚੀਫ ਮਿਨਿਸਟਰੀ ਨਹੀਂ ਛੱਡਣੀ ਚਾਹੁੰਦਾ। ਜਿੱਦੇ ਉਹਨੂੰ ਲੱਗਿਆ ਅੱਜ ਉਹ ਚੀਫ ਮਿਨਿਸਟਰੀ ਉਹਨੂੰ ਲੱਗਦੀ ਹੈ ਵੀ ਮੇਰੀ ਬਚਦੀ ਹੈ ਜੇ ਮੈਂ ਇਹਨਾਂ ਤੇ ਡਾਂਗ ਫੇਰਦਾ, ਫਿਰ ਉਹ ਡਾਂਗ ਫੇਰ ਕੇ ਬਚਾ ਰਿਹਾ। ਜੇ ਕੱਲ ਨੂੰ ਉਹਨੂੰ ਲੱਗਿਆ ਵੀ ਮੇਰੀ ਚੀਫ ਮਿਨਿਸਟਰ ਬਚੂ ਤਾਂ ਜੇ ਇਹਨਾਂ ਤੇ ਡਾਂਗ ਨਹੀਂ ਫੇਰਦਾ, ਫਿਰ ਉਹ ਨਹੀਂ ਫੇਰੇਗਾ।
ਭਗਵੰਤ ਮਾਨ ਨੂੰ ਚੀਫ ਮਿਨਿਸਟਰੀ ਪਿਆਰੀ ਹੈ, ਉਦੋਂ ਕੋਈ ਪੰਜਾਬ ਪੰਜਾਬ ਨਾਲ ਕੋਈ ਇਹੋ ਜਿਹਾ ਨਹੀਂ ਹੈਗਾ ਵੀ ਉਹ ਬਹੁਤ ਪੰਜਾਬ ਦੇ ਵਾਸਤੇ ਕੁਝ ਕਰਨ ਨੂੰ, ਕਿਉਂਕਿ ਉਹਦੇ ਬਾਰੇ ਤਾਂ ਸੋਚਦਾ ਨਹੀਂ ਬਹੁਤਾ। ਉਹ ਤਾਂ ਰੋਜ਼ ਹੀ ਗੱਲ ਹੁੰਦੀ ਹੈ, ਉਹ ਤਾਂ ਆਪਾਂ ਰੋਜ਼ ਹੀ ਦੇਖਦੇ ਹਾਂ ਜੋ ਕੁਛ।
ਹਾਂਜੀ।
ਨਹੀਂ ਤਾਂ ਬੰਦੇ ਨੂੰ ਉਹੀ ਦਰਦ ਆਉਂਦਾ ਹੈ, ਕਹਿੰਦਾ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਇਹ ਤਾਂ ਦਰਦ, ਇਹ ਤਾਂ ਮਾਰ ਹੀ ਬਹੁਤ ਪੈ ਰਹੀ ਹੈ। ਸੋ ਮਾਰ ਦਾ ਤਾਂ ਹੈਗਾ ਆਪ ਜ਼ਿੰਮੇਵਾਰ, ਕਿਉਂਕਿ ਉਹ ਚਾਹੁੰਦਾ ਹੈ ਵੀ ਤਾਕਤ ਦਿਖਾਉਣੀ ਵੀ ਮੈਂ ਮੁੱਖ ਮੰਤਰੀ ਹਾਂ, ਮੈਂ ਦੱਸਾਂਗਾ ਕੀ ਹਾਂ। ਪਰ ਉਹ ਤਾਕਤ ਨੂੰ ਨਾ ਤਾਂ ਨਸ਼ਾ ਵਾਲੇ ਰੋਕ ਸਕਣ, ਉਹ ਤਾਕਤ ਨੂੰ ਨਾ ਜਿਹੜੇ ਆ ਮੰਦਰਾਂ ਦੇ ਉੱਤੇ ਗੁਰਦੁਆਰਿਆਂ ਦੇ ਉੱਤੇ ਸੁੱਟ ਰਹੇ ਨੇ ਉਹ ਰੋਕ ਸਕਣ, ਨਾ ਉਹਨੂੰ ਆ ਜਿਹੜੇ ਸਿੱਖਾਂ ਦੇ ਇਕੱਠੇ ਹੋਏ ਹੋਏ ਨੇ ਦੋਨੇ ਤਰ੍ਹਾਂ ਤਿੰਨੇ ਤਰ੍ਹਾਂ ਇਹ ਰੋਕ ਸਕਣ। ਭਗਵੰਤ ਮਾਨ ਦੀ ਤਾਕਤ ਨੂੰ ਨਾ ਕੋਈ ਮੁਲਾਜ਼ਮ ਰੋਕ ਸਕੇ, ਨਾ ਬੇਰੁਜ਼ਗਾਰ ਰੋਕ ਸਕਣ। ਭਗਵੰਤ ਮਾਨ ਦੀ ਤਾਕਤ ਨੂੰ ਜੇ ਕੋਈ ਚੁਣੌਤੀ ਦੇਊਗਾ, ਚੁਣੌਤੀ ਦੇ ਤੌਰ ਤੇ, ਸਮਝੌਤੇ ਦੇ ਤੌਰ ਤੇ ਕਾਰਖਾਨੇਦਾਰ ਵੱਡੇ ਨੇ, ਉਹਨਾਂ ਤੋਂ ਥੋੜਾ ਵੀ ਅਰਥਚਾਰੇ ਵਾਸਤੇ ਗੱਲ ਕਰਦੇ ਨੇ, ਪਰ ਤਾਕਤ ਦੇ ਤੌਰ ਤੇ ਜਿਹੜਾ ਹੈ ਉਹ ਕਿਸਾਨਾਂ ਕੋਲ। ਕਿਸਾਨ ਚੁਣੌਤੀ ਦੇ ਸਕਦੇ ਨੇ, ਪਰ ਉਹ ਤਿਆਰੀ ਕਰਕੇ ਦੇਣੀ ਪਏਗੀ।
ਸੋ ਡਾਕਟਰ ਸਾਹਿਬ, ਤੁਸੀਂ ਇਸ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।